ਇਹ ਸਾਰੇ ਓਰੀਜਨਲ ਵੀ ਹੈ ਜੀ?
ਹਾਂਜੀ ਹਾਂਜੀ, A to Z original ਹੈ ਜੀ।
ਧਰਮੇ ਗਿਆਰਾਂ ਮਾਡਲ ਹੈ, ਸਾਰਾ ਓਰੀਜਨਲ ਹੈ, ਦੇਖੀ।
ਹਾਂਜੀ ਹਾਂਜੀ, ਇਹ ਚੱਲਿਆ ਹੋਇਆ ਹੈਗਾ ਜੀ ਸੋਲਾਂ ਸੌ ਸੰਤਾਲੀ ਘੰਟੇ ਚੱਲਿਆ ਜੀ।
ਓਰੀਜਨਲ ਸੋਲਾਂ ਸੌ ਸੰਤਾਲੀ ਘੰਟੇ।
ਹਾਂਜੀ, ਕੰਪਨੀ ਰਿਕਾਰਡ ਹੈ ਜੀ ਸੋਲਾਂ।
ਧਰਮੇ ਨਵੇਂ ਟਰੈਕਟਰ ਦੇ ਮਗਰਾੜ ਇੰਨੀ ਲਿਸ਼ਕੋਰ ਨਹੀਂ ਮਾਰਦੇ ਜਿੰਨੇ ਇਹਦੀ ਮਾਰਦੇ ਆ। ਚੈੱਕ ਕਰਾ ਦੇ, ਸਿਸਟਮ ਲੱਗਿਆ ਹੋਇਆ, ਕਨੋਪੀ ਲ- ਸਤਰੀ ਲੱਗੀ ਹੋਈ ਹੈ। ਇੱਧਰ ਦੇਖੀ ਆ, ਰਿਮਾਂ ਦਾ ਪੁਰਵਾ ਚੱਕ ਲੈ, ਇੱਧਰ ਵੀ ਆ ਜਾ। ਇਹ ਤਾਂ ਕੋਈ ਤਾਂ ਚੀਜ਼ ਘਸੀ ਹੋਵੇ ਯਾਰ, ਕੋਈ ਚੀਜ਼ ਤਾਂ ਘਸੀ ਹੋਵੇ, ਤੇ ਹੁੱਕ ਵੀ ਨਹੀਂ ਘਸੀ ਹੋਈ, ਟਿਊਬਾਂ ਟੱਪਾ ਦੇ ਲੈ। ਜਮਾਂ ਨਵਾਂ ਟਰੈਕਟਰ, ਮਗਰਾਟਾਂ ਦੀ ਜੜ 'ਚ ਜੰਗਾਲ ਵੀ ਨਹੀਂ ਪਈ ਹੋਈ।
ਹਾਂਜੀ, ਆਹ ਦੇਖਿਓ ਜੀ, ਇਹਦੇ ਸੀਲ ਲੱਗੀ ਹੋਈ ਹੈ ਕੰਪਨੀ ਵੱਲੋਂ ਨਾ, ਕੰਪਨੀ ਵੱਲੋਂ ਆਹ ਲੋਹੇ ਦੀ ਸੀਲ ਹੁੰਦੀ ਹੈ ਜੀ।
ਹਾਂਜੀ। ਤਾਂ ਹੇਠਾਂ ਦੀ ਇੱਥੋਂ ਉਰੋਂ ਦੀ ਦਿਖਾਈ, ਉਹ ਉੱਥੇ ਨਾ ਲੋਹੇ ਦੀ ਸੀਲ ਹੁੰਦੀ ਹੈ, ਦੇਖ ਦੇਖ ਗਈ ਆ ਆ ਦੇਖੋ।
ਉਹ ਵੀ ਲੱਗੀ ਡੀਜ਼ਲ ਪੰਪ ਤੱਕ ਸੀਲਡ ਹੈ ਜੀ ਟਰੈਕਟਰ ਦਾ।
ਹਾਂ, ਤਾਂ ਫਕਾਰੀ ਵਾਲਾ ਘੰਟਾ ਟਰੈਕਟਰ ਦਾ ਯਾਰ ਹੈ। ਚੱਕੋ ਮਿੱਤਰੋ, ਇਹ ਜਮਾਂ ਹੀ ਨਵਾਂ ਟਰੈਕਟਰ, ਜਮਾਂ ਹੀ ਨਵਾਂ। ਦੇਖ ਆ ਕਰ ਦੇ ਜੀ ਬੰਦ।
ਇਹ ਉੱਨੀ ਸੌ ਪਚਾਨਵੇਂ ਮਾਡਲ ਹੈ।
ਪਚਾਨਵੇਂ ਮਾਡਲ ਹੈ, ਛੱਤੀ ਵੀਹ ਹੈ।
ਛੱਤੀ ਵੀਹ ਹੈ ਜੀ।
ਓਕੇ, ਕੰਡੀਸ਼ਨ ਦਾ ਓਰੀਜਨਲ ਸਾਰਾ ਹੈ ਜੀ?
ਸਾਰਾ ਜੈਨੂਇਨ ਹੈ ਜੀ।
ਚਾਰ ਡਿਸਟ੍ਰੀਬਿਊਟਰ ਵਾਲਾ। ਇਹ ਨਾ ਜਿਵੇਂ ਕਹਿੰਦੀ ਇਕੱਲਾ ਹੀਟਰ ਨੇ।
ਮਾਡਲ ਕਹਿੰਦੇ ਆ ਜੀ।
ਹਾਂ, ਐਕਸਪੋਰਟ ਮਾਡਲ ਹੈ ਇਹ। ਇਹ ਜਿਹੜੇ ਠੰਡੇ ਦੇਸ਼ਾਂ ਵਾਸਤੇ ਟਰੈਕਟਰ ਬਣੇ ਸੀਗੇ ਤੇ ਕੁਝ ਟਰੈਕਟਰ ਨੇ ਜਿਹੜੇ ਪੰਜਾਬ ਦੇ ਵਿੱਚ ਵੀ ਇਹ ਚੱਲ ਰਹੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ, ਫਸਟ ਪਾਰਟੀ ਹੈ।
ਫਸਟ ਪਾਰਟੀ ਹੈ, ਨੰਬਰ ਫਤਿਹਗੜ੍ਹ ਸਾਹਿਬ ਜੀ।
ਅੱਛਾ, ਨੰਬਰ ਹੈਗਾ ਪੀਬੀ ਤੇਈ, ਜਾਨੀ ਕਿ ਫਤਿਹਗੜ੍ਹ ਸਾਹਿਬ ਦਾ।
ਪਹਿਲੀ ਪਾਰਟੀ ਦਾ ਜੀ।
ਅੱਛਾ, ਪਹਿਲੀ ਪਾਰਟੀ ਦੇ ਨਾਮ ਹੈ।
ਪਹਿਲੀ ਲੈ, ਪਹਿਲੀ ਪਾਰਟੀ ਤੋਂ ਹੀ ਲਿਆ ਜੀ।
ਆ ਆ ਇਹਦਾ ਕਲਰ ਸਾਰਾ ਓਰੀਜਨਲ ਹੈ ਜੀ ਆਹ?
ਓਰੀਜਨਲ ਹੈ, ਓਰੀਜਨਲ ਹੈ।
ਅੱਛਾ, ਸਾਰਾ।
ਹਾਂਜੀ।
ਇਹ ਤਾਂ ਸਾਂਭ ਕੇ ਰੱਖਿਆ ਹੋਇਆ ਬਹੁਤ ਹਨਾ।
ਹਾਂਜੀ।
ਇਹ ਇਹਦੀ ਕੀ ਡਿਮਾਂਡ ਹੈ ਜੀ?
ਚਾਰੇ ਟਾਇਰ ਨਵੇਂ ਆ ਜੀ।
ਹਾਂ।
ਇਹ ਇਹਦੀ ਡਿਮਾਂਡ ਹੈਗੀ ਇੱਕ ਲੱਖ ਨੱਬੇ ਹਜ਼ਾਰ ਰੁਪਏ।
ਇੱਕ ਲੱਖ ਤੇ ਨੱਬੇ ਹਜ਼ਾਰ।
ਨੱਬੇ ਹਜ਼ਾਰ ਜੀ।
ਇਹ ਵੀ ਦੇਣ ਲੈਣ ਕਿੰਨੇ ਕੁ ਦਾ ਹੋ ਜਾਊਗਾ?
ਇਹ ਦੇਣ ਲੈਣ ਜੀ ਅੱਸੀ ਹਜ਼ਾਰ ਦਾ ਦੇ ਦੇਣਾ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ।
ਪੰਜ ਹਜ਼ਾਰ ਮੇਰੇ ਚੋਂ ਚੱਕ ਦਿੰਦਾ, ਪਚੱਤਰ ਦਾ ਐ ਕਹਿੰਦੇ ਹੋ ਜਾਓਗੇ ਵੀ ਪੌਣੇ ਦੋ ਦਾ ਲਿਆਂਦਾ।
ਠੀਕ ਠੀਕ ਹੈ ਜੀ।
ਮਾਡਲ ਤਾਂ ਅਠਾਨਵੇਂ।
ਅਠਾਨਵੇਂ ਜੀ।
ਨੰਬਰ ਇਹਦਾ ਪੰਜਾਬ ਹੈ?
ਨਹੀਂ, ਇਹ ਐਚ ਆਰ ਨੰਬਰ।
ਅੱਛਾ, ਐਚ ਆਰ ਨੰਬਰ ਹੈ ਇਹ।
ਐਚ ਆਰ ਨੰਬਰ ਹੈ ਜੀ।
ਓਕੇ, ਤੇ ਟਾਇਰ ਮੂਹਰਲੇ ਨਵੇਂ ਵਰਗੀ ਨੇ?
ਹਾਂਜੀ ਹਾਂਜੀ।
ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ?
ਸੱਠ ਪੈਸੇ ਜੀ ਐਮ ਆਰ।
ਓਕੇ, ਇਹਦੇ ਰਿਮ ਰੂਮ ਸਾਰੇ ਨਾਲ ਦੇ ਨੇ?
ਸਾਰੇ ਨਾਲ ਦੇ ਜੀ, ਨਾਲ ਦੇ।
ਅੱਜ ਮਿੱਤਰੋ ਤੁਹਾਨੂੰ ਨਾ ਮੈਂ ਪੁਰਾਣੇ ਟਰੈਕਟਰਾਂ ਦੀ ਏਜੰਸੀ ਦੇ ਵਿੱਚ ਲਿਆਇਆ। ਪੁਰਾਣੇ ਟਰੈਕਟਰਾਂ ਦੀ ਏਜੰਸੀ 'ਚ, ਏਜੰਸੀ ਮੈਂ ਤਾਂ ਕਹਿ ਰਿਹਾ ਕਿਉਂਕਿ ਹੋ ਉੱਥੋਂ ਲੈ ਕੇ ਨਾ ਜਿਵੇਂ ਸਵਰਾਜ ਖੜਾ, ਮਹਿੰਦਰਾ ਖੜਾ, ਫਾਰਮ ਸੱਠ ਖੜੇ ਨੇ, ਸਵਰਾਜ ਇੱਧਰ ਹੋ ਤੱਕ ਕਤਾਰਾਂ ਲੱਗੀਆਂ ਪਈਆਂ ਨੇ। ਅੱਜ ਜਿਹੜੇ ਸੱਜਣਾਂ ਨੂੰ ਤੁਹਾਨੂੰ ਮੈਂ ਮਿਲਾਉਣ ਲੱਗਿਆ ਨਾ, ਬੇਸ਼ੱਕ ਟਰੈਕਟਰਾਂ ਦੀ ਫੀਲਡ ਦੇ ਵਿੱਚ ਇਹ ਬੰਦੇ ਪੁਰਾਣੇ ਆ, ਪਰ ਇਹਨਾਂ ਨੂੰ ਕੋਈ ਵੀ ਨਹੀਂ ਸੱਜਣ ਜਾਣਦਾ। ਇਹਨਾਂ ਨੂੰ ਜਾਣਦੇ ਨੇ ਸਿਰਫ ਸਾਡੇ ਵਪਾਰੀ ਭਰਾ। ਗੁਰਨਾ ਟਰੈਕਟਰ ਜਿਹਦੇ ਨਾਂ ਤੇ ਭਰਾਵਾਂ ਦਾ ਕੰਮ ਹੈ। ਪਿੰਡ ਸਿੰਭੜੋ ਦੇ ਵਿੱਚ ਖੜੇ ਆ। ਇਹ ਸਿੰਭੜੋ ਪਿੰਡ ਨਾ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਦਾ ਜਨਮ ਸਥਾਨ ਪਿੰਡ aalowal ਸਾਹਿਬ ਪੈ ਜਾਂਦਾ। aalowal ਸਾਹਿਬ ਦੇ ਬਿਲਕੁਲ ਕਰੀਬ ਇੱਕ ਕਿਲੋਮੀਟਰ ਦੀ ਦੂਰੀ ਤੇ ਪਟਿਆਲੇ ਵਾਲੇ ਪਾਸੇ ਨੂੰ ਪਿੰਡ ਸਿੰਭੜੋ ਪੈ ਜਾਂਦਾ ਹੈ।
ਵਪਾਰੀ ਭਰਾ ਜ਼ਿਆਦਾ ਇਹ ਸੱਜਣ ਤੋਂ ਹੀ ਟਰੈਕਟਰ ਲੈ ਕੇ ਜਾਂਦੇ ਨੇ। ਅਗਰ ਤੁਸੀਂ ਵੀ ਜੇ ਮਿਲਣਾ ਨਾ, ਤੁਸੀਂ ਵੀ ਵਾਜਬ ਰੇਟਾਂ ਦੇ ਵਿੱਚ ਟਰੈਕਟਰ ਲੈ ਕੇ ਜਾਣੇ ਆ, ਤੇ ਮਿੱਤਰੋ ਵੀਡੀਓ ਨੂੰ ਐਂਡ ਤੱਕ ਦੇਖਿਓ। ਹਰ ਇੱਕ ਟਰੈਕਟਰ ਦਾ ਰੇਟ ਕੀ ਹੋਊਗਾ ਤੁਹਾਨੂੰ ਸਾਰਾ ਕੁਝ ਹੀ ਦੱਸਾਂਗੇ, ਫੁੱਲ ਡਿਟੇਲ ਦੇ ਵਿੱਚ ਦੱਸਾਂਗੇ। ਸਾਡੇ ਨਾਲ ਹੋਣਗੇ ਸਰਦਾਰ ਚਮਕੌਰ ਸਿੰਘ ਜੀ ਅਤੇ ਉਹਨਾਂ ਦੇ ਸਮੂਹ ਸਾਥੀ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ?
ਠੀਕ ਹੈ ਜੀ ਯਾਰ, ਵਧੀਆ।
ਅੱਜ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਦੱਸ ਕੇ ਆਇਆ, ਮੈਂ ਕਿਹਾ ਵੀ ਇਹ ਸੱਜਣ ਨੂੰ ਤੁਸੀਂ ਕਦੇ ਵੀ ਨਹੀਂ ਮਿਲੇ ਹੋਣੇ, ਨਾ ਤਾਂ ਕਦੇ ਇਹਨਾਂ ਨੇ ਫੇਸਬੁੱਕ ਤੇ ਫੋਟੋ ਪਾਈ ਹੈ, ਨਾ ਕਦੇ YouTube ਤੇ ਵੀਡੀਓ ਪਾਈ ਹੈ, ਤੇ ਨਾ ਹੀ ਇਹਨਾਂ ਦੇ ਚੈਨਲ ਨੇ ਇਹਨਾਂ ਨੂੰ ਬਲਕਿ ਪਾਉਣੀਆਂ ਵੀ ਨਹੀਂ ਆਉਂਦੀਆਂ।
ਹਾਂਜੀ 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 YouTube ਤੇ ਪਾਈ ਹੈ, ਹਾਂਜੀ। ਚੈਨਲ ਨੇ। ਹਾਂਜੀ ਹਾਂਜੀ ਹਾਂਜੀ
ਫੋਟੋਆਂ ਤੁਸੀਂ ਵੀ ਨਾ ਮੰਗਾਇਓ, ਕੱਲੀ ਕੱਲੀ ਡਿਟੇਲ ਟਰੈਕਟਰ ਦੀ ਦੱਸਾਂਗੇ।
ਹਾਂਜੀ
ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਪਿੰਡ ਸਿੰਭੜੋ ਇੱਕ ਵਾਰੀ ਦੱਸਿਓ ਜੀ, ਤੁਸੀਂ ਵੀ ਦੱਸ ਦਿਓ ਕਿੱਥੇ ਜੇ ਰਹਿ ਗਿਆ
ਹਾਂਜੀ। ਪਿੰਡ ਸਿੰਭੜੋ ਜੀ, ਤਹਿਸੀਲ ਨਾਭਾ ਜੀ, ਜ਼ਿਲ੍ਹਾ ਪਟਿਆਲਾ ਜੀ।
ਜੀ।
ਹਾਂਜੀ ਹਾਂਜੀ। ਇਹ ਸਾਨੂੰ ਜੀ ਭਾਦਸੋਂ ਤੇਰਾਂ ਕਿਲੋਮੀਟਰ ਪੈ ਜਾਂਦਾ ਤੇ ਇੱਧਰ ਪਟਿਆਲਾ ਜਿਹੜਾ ਪੰਦਰਾਂ ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ, ਹੂੰ, ਜਾਣੀ ਕਿ ਸੈਂਟਰ 'ਚ ਖੜੇ ਹੋ, ਭਾਦਸੋਂ ਤੋਂ ਪਟਿਆਲੇ ਦੇ ਸੈਂਟਰ 'ਚ।
ਹਾਂ, ਸੈਂਟਰ 'ਚ ਖੜ੍ਹੇ ਹਾਂ, ਪਟਿਆਲੇ ਸੈਂਟਰ 'ਚ। ਹਾਂ,
ਉੱਦਾਂ ਤੁਸੀਂ ਕਿੰਨੇ ਚਿਰ ਤੋਂ ਕਾਰੋਬਾਰ ਕਰਦੇ ਹੋ ਟਰੈਕਟਰਾਂ ਦਾ?
ਮੈਂ ਜੀ ਤਕਰੀਬਨ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਕਰਦਾ ਜੀ।
ਪੰਦਰਾਂ ਸੋਲਾਂ ਤੋਂ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਤੁਹਾਡਾ ਨਾਂ ਬਹੁਤ ਵੱਡਾ, ਤੁਸੀਂ ਟਰੈਕਟਰ ਕਹਿੰਦੇ ਵੀ ਇੱਕ ਏਜੰਸੀ ਤੋਂ ਵੱਧ ਵੇਚ ਦਿੰਦੇ ਹੋ।
ਹਾਂਜੀ ਹਾਂਜੀ।
ਤੇ ਮਿੱਤਰ ਹਾਂ, ਗੱਲ ਇਹ ਆ ਵੀ ਅੱਗੇ ਤਾਂ ਨਾ ਇਹ ਸੱਜਣਾ ਤੋਂ ਟਰੈਕਟਰ ਜਿਹੜੇ ਸਾਡੇ ਵਪਾਰੀ ਭਰਾ ਲੈ ਕੇ ਜਾਂਦੇ ਹੁੰਦੇ ਆ, ਜਿਹੜੇ ਰੇਟ 'ਚ ਆਪਾਂ ਵਪਾਰੀਆਂ ਨੂੰ ਟਰੈਕਟਰ ਦੇਣੇ ਆ, ਉਹੀ ਰੇਟ 'ਚ ਆਪਾਂ ਸਿੱਧੇ ਕਿਸਾਨ ਭਰਾਵਾਂ ਨੂੰ ਦੇਣੇ ਆ।
ਕਿਰਪਾ ਜੀ ਦਾਤੇ ਦੀ ਮਾਲਕ। ਹਾਂਜੀ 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 ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਰੇਟ ਦੱਸਿਓ ਬਿਲਕੁਲ ਵਾਜਬ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ।
ਜੇ ਕਿਸੇ ਟਰੈਕਟਰ ਦੇ ਵਿੱਚ ਕੋਈ ਉੱਨੀ ਕੀ ਹੋਈ ਗੱਲ ਤਾਂ ਉਹ ਬਿਲਕੁਲ ਕਲੀਅਰ ਕਰ ਦਿਓ, ਹਾਂ ਕਹਿ ਕੇ ਦੇਵਾਂਗੇ।
ਹਾਂਜੀ ਹਾਂਜੀ। ਹਾਂ, ਉਹ ਕਹਿ ਕੇ ਦੇਵਾਂਗੇ ਜੀ ਆਪਾਂ।
ਠੀਕ ਹੈ ਜੀ, ਆਪਾਂ ਸ਼ੁਰੂਆਤ ਕਰਦੇ ਹਾਂ ਇਸ ਟਰੈਕਟਰ ਤੋਂ, ਕਿਉਂਕਿ ਟਰੈਕਟਰ ਜ਼ਿਆਦਾ ਨੇ ਧਰਮੇ, ਵੀਡੀਓ ਲੰਮੀ ਬਣ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਪੰਜਾਹ ਪੰਜਾਹ ਇਹ ਖੜਾ ਜੀ, ਇਹਦੀ ਲੈ ਡਿਟੇਲ ਦੱਸਿਓ ਵੀ ਕੀ ਗੱਲਬਾਤ ਹੈ।
ਹਾਂਜੀ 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 ਹਾਂਜੀ।
ਇਹ
ਇਹ ਵੀਰ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ। ਓਕੇ, ਅੱਛਾ, ਪਟਿਆਲੇ ਦਾ ਨੰਬਰ, ਪਾਰਟੀ ਕਿੰਨੀ ਦੇ ਨਾਮ ਹੋਏ?
ਹਾਂਜੀ, ਪੰਜਾਬ ਨੰਬਰ ਹੈ, ਪਟਿਆਲਾ ਨੰਬਰ ਹੈ ਜੀ। ਪਹਿਲੀ ਪਾਰਟੀ ਦੇ ਨਾਮ ਹੈ ਜੀ।
ਪਹਿਲੀ ਪਾਰਟੀ ਦੇ ਨਾਮ। ਜੇ ਗੱਲ ਕਰੀਏ ਚੱਲਿਆ ਕਿੰਨਾ ਕੁ ਹੋਊਗਾ ਜੀ?
ਹਾਂਜੀ ਹਾਂਜੀ। ਚਾਰ ਹਜ਼ਾਰ ਘੰਟੇ ਦੇ ਕਰੀਬ ਚੱਲਿਆ ਜੀ।
ਚਾਰ ਹਜ਼ਾਰ ਧਰਮੇ ਘੰਟਾ ਚੱਲਿਆ ਹੋਇਆ। ਪੈਰ ਪੂਰਦਾਨ ਬਈ ਸਾਰੇ ਚੈੱਕ ਕਰਵਾ ਦੇ, ਤੇ ਟਾਇਰ ਇਹਦੇ ਦੀਵਾਰ ਦੇ ਹੋਣਗੇ ਹਨਾ ਜੀ?
ਹਾਂਜੀ। ਹਾਂ, ਇਹ ਟਾਇਰ ਦੁਬਾਰਾ ਤੇ ਨਹੀਂ ਜੀ।
ਟਾਇਰ ਦੀਵਾਰ ਦੇ ਨੇ, ਰਿਮਾਂ ਦਾ ਚੈੱਕ ਕਰਵਾ ਦੇ ਬਈ, ਛਤਰੀ ਦਿਖਾ ਦੇ, ਤੇ ਇਧਰਲੇ ਪਾਸੇ ਵੀ ਆ ਜਾ, ਆ ਲਿੰਕਾਂ ਦਾ, ਟਿਊਬਾਂ ਦਾ ਸਾਰਾ ਚੈੱਕ ਕਰਵਾ ਦੇ, ਹੁੱਕਾ ਦਿਖਾ ਦੇ। ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ, ਫਸਟ ਪਾਰਟੀ ਹੈ।
ਫਸਟ ਪਾਰਟੀ ਹੈ, ਹਾਂਜੀ।
ਕੀ ਕੀ ਰੇਟ ਦੇ ਵਿੱਚ ਟਰੈਕਟਰ ਦਵਾਂਗੇ?
ਇਹ ਆਪਾਂ ਟਰੈਕਟਰ ਜੀ ਡਿਮਾਂਡ ਜੋ ਮਰਜ਼ੀ ਕਰੀ ਜਾਈਏ, ਆਪਾਂ ਸਾਢੇ ਚਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਚਾਰ ਲੱਖ ਤੇ ਪੰਜਾਹ ਹਜ਼ਾਰ ਦਾ ਟਰੈਕਟਰ, ਚੌਦਾਂ ਮਾਡਲ।
ਪੰਜਾਹ ਹਜ਼ਾਰ ਦਾ, ਪੰਜਾਹ ਦਾ, ਚੌਦਾਂ ਮਾਡਲ ਜੀ।
ਚੱਕੋ ਮਿੱਤਰੋ ਓਏ, ਆ ਜਾਓ। ਤੇ ਜਿਹੜਾ ਆ ਖੜਾ ਜੀ ਫਾਰਮ ਸੱਠ,
ਹਾਂਜੀ ਹਾਂਜੀ। ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਅੱਛਾ ਗਿਆਰਾਂ ਮਾਡਲ ਹੈ ਇਹ, ਕੋਈ ਭੁਲੇਖਾ ਭਲੂਖਾ ਤਾਂ ਨਹੀਂ ਪੈਂਦਾ ਹੋਣਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਗਿਆਰਾਂ ਮਾਡਲ ਹੈ ਜੀ।
ਧਰਮੇ ਕੰਡੀਸ਼ਨ ਤਾਂ ਐਂ ਲੱਗਦਾ ਜਿਵੇਂ ਵੀਹ ਬਾਈ ਮਾਡਲ ਹੁੰਦਾ।
ਇਹ ਬਾਈ ਮਾਡਲ ਨੂੰ ਵੀ ਪਰੇ ਕਰਦਾ ਜੀ।
ਸਹੀ ਗੱਲ ਹੈ ਜੀ।
ਹਾਂਜੀ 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 ਹਾਂਜੀ, A to Z original ਹੈ ਜੀ।
ਇਹ ਸਾਰੇ ਓਰੀਜਨਲ ਵੀ ਹੈ ਜੀ ਧਰਮੇ, ਗਿਆਰਾਂ ਮਾਡਲ ਹੈ, ਸਾਰਾ ਓਰੀਜਨਲ ਹੈ।
ਹਾਂਜੀ
ਦੇਖੀ ਲੈ,
ਹਾਂਜੀ। ਇਹ ਚੱਲਿਆ ਹੋਇਆ ਹੈਗਾ ਜੀ ਸੋਲਾਂ ਸੌ ਸੰਤਾਲੀ ਘੰਟੇ ਚੱਲਿਆ ਜੀ।
ਓਰੀਜਨਲ ਸੋਲਾਂ ਸੌ ਸੰਤਾਲੀ ਘੰਟੇ।
ਹਾਂਜੀ, ਕੰਪਨੀ ਰਿਕਾਰਡ ਹੈ ਜੀ ਸੋਲਾਂ ਸੌ ਸੰਤਾਲੀ ਘੰਟੇ।
ਧਰਮੇ ਨਵੇਂ ਟਰੈਕਟਰ ਦੇ ਮਗਰਾੜ ਇੰਨੀ ਲਿਸ਼ਕੋਰ ਨਹੀਂ ਮਾਰਦੇ ਜਿੰਨੇ ਇਹਦੀ ਮਾਰਦੇ ਆ। ਚੈੱਕ ਕਰਾ ਦੇ, ਸਿਸਟਮ ਲੱਗਿਆ ਹੋਇਆ, ਕਨੋਪੀ ਛਤਰੀ ਲੱਗੀ ਹੋਈ।
ਹਾਂਜੀ ਹਾਂਜੀ ਹਾਂਜੀ
ਇੱਧਰ ਦੇਖੀ ਆ ਰਿਮਾਂ ਦਾ ਪੁਰਵਾ ਚੈੱਕ ਲੈ, ਇੱਧਰ ਵੀ ਆ ਜਾ।
ਹਾਂਜੀ
ਇਹ ਤਾਂ ਕੋਈ ਤਾਂ ਚੀਜ਼ ਘਸੀ ਹੋਵੇ ਯਾਰ, ਕੋਈ ਚੀਜ਼ ਤਾਂ ਘਸੀ ਹੋਵੇ, ਹੁੱਕ ਵੀ ਨਹੀਂ ਘਸੀ ਹੋਈ, ਟਿਊਬਾਂ ਟੱਪਾ ਦੇ ਲੈ। ਜਮਾਂ ਨਵਾਂ ਟਰੈਕਟਰ, ਮਗਰਾੜਾਂ ਦੀ ਜੜ 'ਚ ਜੰਗਾਲ ਵੀ ਨਹੀਂ ਪਈ ਹੋਈ।
ਹਾਂਜੀ, ਜਮਾਂ ਨਵਾਂ। ਹਾਂਜੀ, ਆਹ ਦੇਖਿਓ ਜੀ, ਇਹਦੇ ਸੀਲ ਲੱਗੀ ਹੋਈ ਹੈ ਕੰਪਨੀ ਵੱਲੋਂ ਨਾ, ਕੰਪਨੀ ਵੱਲੋਂ ਲੋਹੇ ਦੀ ਸੀਲ ਹੁੰਦੀ ਹੈ ਇਹਨੂੰ, ਉਹ ਵੀ ਲੱਗੀ ਹੋਈ ਹੈ ਜੀ।
ਹਾਂਜੀ, ਤਾਂ ਹੇਠਾਂ ਦੀ ਇੱਥੋਂ ਉਰੋਂ ਦੀ ਦਿਖਾਈ, ਉਹ ਉੱਥੇ ਨਾ ਲੋਹੇ ਦੀ ਸੀਲ ਹੁੰਦੀ ਹੈ, ਦੇਖ ਦੇਖ ਗਈ ਆ ਦੇਖੋ,
ਹਾਂ, ਡੀਜ਼ਲ ਪੰਪ ਤੱਕ ਸੀਲਡ ਹੈ ਜੀ ਟਰੈਕਟਰ ਦਾ।
ਅੱਛਾ, ਡੀਜ਼ਲ ਪੰਪ ਵੀ ਸੀਲਡ, ਓਰੀਜਨਲ ਸੋਲਾਂ ਸੌ ਘੰਟਾ ਚੱਲਿਆ ਹੋਇਆ।
ਡੀਜ਼ਲ ਪੰਪ ਵੀ ਸੀਲਡ ਹੈ ਜੀ। ਆਪਾਂ ਸੋਲਾਂ ਸੌ ਸੰਤਾਲੀ ਘੰਟੇ ਉਰੇ ਜੈਨੂਅਨ ਚੱਲਿਆ ਹੋਇਆ ਜੀ।
ਟਾਇਰ ਚਾਰੇ ਦੇ ਨਾਲ ਦੇ ਨੇ ਜੀ, ਧਰਮੇ ਟਾਇਰ ਚਾਰੇ ਨਾਲ ਦੇ ਨੇ।
ਨਾਲ ਦੇ ਟਾਇਰ ਹੈ ਜੀ ਚਾਰੇ।
ਆਪਾਂ ਮਾਰਕਾ ਵੀ ਦੇਖ ਲੈਂਦੇ ਆ ਯਾਰ।
ਹਾਂਜੀ ਹਾਂਜੀ, ਇਹ ਦਸ ਦੇ ਤੇ ਗਿਆਰਾਂ ਦੇ ਮਾਰ ਕੇ ਦੋਨਾਂ ਦੇ ਮਾਰ ਕੇ।
ਤੇ ਹਾਂ, ਦਸ ਦੇ ਮਾਰਕਿਆਂ ਚ ਆ ਦੇ ਆ ਪਿਆ ਜੀ, ਦਸ ਦੇ ਮਾਰਕਿਆਂ ਚ ਗਿਆਰਾਂ ਮਾਡਲ।
ਹਾਂਜੀ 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 ਹਾਂਜੀ। ਤੇ ਇੱਧਰ ਪਲੇਟ ਗਿਆਰਾਂ ਦੀ ਹੈ ਜੀ,
ਹਿੱਸਾ ਚੈੱਕ ਕਰਵਾਈ, ਆਹ ਦੇ ਲੈ, ਆ ਸਪੈਡਲ ਕਰਵਾ ਚੈੱਕ ਲੈ। ਇੰਨਾ ਨਵਾਂ ਟਰੈਕਟਰ ਬਹੁਤ ਘੱਟ ਮਿਲਦਾ ਹੁੰਦਾ।
ਤੇ ਇਹ ਗਿਆਰਾਂ ਜੀ, ਇਹ ਮਾਰਕਾ ਗਿਆਰਾਂ ਗਿਆਰਾਂ ਦਾ।
ਓਕੇ, ਪਲੇਟ ਦਾ ਮਾਰਕਾ ਗਿਆਰਾਂ ਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਓਰੀਜਨਲ ਸੋਲਾਂ ਸੌ ਘੰਟਾ ਚੱਲਿਆ।
ਆਰ ਸੀ ਗਿਆਰਾਂ ਦੀ ਹੈ ਜੀ, ਪਟਿਆਲਾ ਨੰਬਰ ਹੈ ਜੀ, ਪਹਿਲੀ ਪਾਰਟੀ ਤੋਂ ਲਿਆ ਜੀ ਆਪਾਂ, ਨਗਦ ਕੈਸ਼ ਤੇ ਜੀ।
ਇਹਦੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ ਜੀ? ਨਗਦ ਕੈਸ਼ ਦਾ।
ਹਾਂਜੀ ਹਾਂਜੀ।
ਤੇ ਮੈਨੂੰ ਹੁਣ ਐਂ ਦੱਸਿਓ ਜੀ ਟਰੈਕਟਰ,
ਇਹ ਟਾਇਰ ਵੀ ਥੋੜੇ ਜ਼ਿਆਦਾ ਇਸ ਕਰਕੇ ਘੰਟਿਆਂ ਦੇ ਹਿਸਾਬ ਨਾਲ ਡਾਊਨ ਹੋ ਗਏ ਜੀ।
ਹੂੰ ਹਾਂ, ਅੱਛਾ, ਡੇਰੇ ਨੂੰ ਜਾਂਦੇ ਹੋਣਗੇ।
ਬੰਦੇ ਰਾਧਾ ਸੁਆਮੀ ਸੀਗੇ। ਹਾਂਜੀ ਹਾਂਜੀ, ਉਹ ਡੇਰੇ ਨੂੰ ਜਾਂਦੇ ਸੀਗੇ ਸੇਵਾ ਵਾਸਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅਸਲ ਡੇਰੇ ਵਾਲੇ ਦੇ ਟਰੈਕਟਰ ਹੀ ਬੜੇ ਸਾਫ਼ ਹੁੰਦੇ ਜੀ।
ਹਾਂ ਹਾਂ, ਰਾਧਾ ਸੁਆਮੀ ਬੰਦੇ ਦੇ ਟਰੈਕਟਰ ਜ਼ਿਆਦਾ ਜੀ।
ਕੇਰਾ ਮੈਂ ਸੰਗਰੂਰ ਲਵੋ ਈਲਵਾਲ ਤੋਂ ਦੋ ਸੌ ਇਕਤਾਲੀ ਮੈਸੀ ਪਾਇਆ ਸੀ ਟਰੈਕਟਰ, ਉਹ ਵੀ ਡੇਰੇ ਨੂੰ ਜਾਂਦਾ ਹੁੰਦਾ ਸੀ, ਉਹ ਵੀ ਬਹੁਤ ਇਹਦੇ ਵਾਂਗੂ ਚੰਗਾ ਸੀ।
ਹਾਂਜੀ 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 ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸਿਓ ਜੀ, ਸੱਜਣ ਹੁਣ ਐ ਸੋਚਦੇ ਵੀ ਮੰਗ ਪਤਾ ਨਹੀਂ ਕੀ ਕਰਨਗੇ, ਬਸ ਇਹੋ ਜਿਹਾ ਰੇਟ ਲਾ ਦਿਓ ਵੀ ਸੱਜਣ ਆਏ ਤੇ ਕਹਿਣ ਵੀ ਚਾਬੀ ਫੜਾ ਦਿਓ ਜੀ, ਪੇਮੈਂਟ ਫੜੋ।
ਠੀਕ ਹੈ ਜੀ, ਠੀਕ ਹੈ ਜੀ।
ਆਓ ਰੇਟ ਦੱਸ ਦਿਓ ਇਹਦਾ ਕੋਈ।
ਹਾਂਜੀ, ਡਿਮਾਂਡ ਇਹਦੀ ਆਪਾਂ ਕਰਦੇ ਹਾਂ ਜੀ ਸਵਾ ਚਾਰ ਲੱਖ ਰੁਪਈਆ, ਪੱਚੀ ਹਜ਼ਾਰ ਜੀ, ਗਿਆਰਾਂ ਮਾਡਲ ਦੀ।
ਚਾਰ ਲੱਖ ਤੇ ਪੱਚੀ ਹਜ਼ਾਰ, ਗਿਆਰਾਂ ਮਾਡਲ ਦੀ। ਹਾਂਜੀ
ਤੇ ਜਿਹੜਾ ਦੇਣ ਵਾਲਾ ਰੇਟ ਹੈ ਜੀ ਆਪਣਾ, ਹਾਂ ਨਾ ਜੀ ਰੇਟ ਹੈ ਜੀ, ਬਸ ਚਾਰ ਲੱਖ ਦਾ ਨੈਟ ਫੈਟ ਛੱਡ ਦਿਆਂਗੇ ਜੀ।
ਹਾਂ ਮਿੱਤਰੋ, ਜਮਾਂ ਹੀ ਵਾਜਬ ਰੇਟ ਆ, ਜਮਾਂ ਹੀ। ਇਹਨੂੰ ਸਟਾਰਟ ਕਰਕੇ ਦਿਖਾਓ ਜੀ, ਇਹਦੀ ਬੜਕ ਦੇਖ ਲਈ ਵੀ ਟਰੈਕਟਰ ਬਾਹਰੋਂ ਲਿਸ਼ਕਾ ਮਾਰਦਾ ਜਾਂ ਇਹਦੇ ਇੰਜਨ ਦੇ ਵਿੱਚ ਵੀ ਕੁਛ ਹੈਗਾ।
ਹਾਂਜੀ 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 ਹਾਂਜੀ। ਬੜਕ ਦੇ। ਹਾਂਜੀ।
ਹੈਂ ਹਾਂ, ਤਾਂ ਫਕਾਰੀ ਵਾਲਾ ਘੰਟਾ ਟਰੈਕਟਰ ਦਾ ਯਾਰ ਹੈ। ਚੱਕੋ ਮਿੱਤਰੋ, ਇਹ ਜਮਾਂ ਹੀ ਨਵਾਂ ਟਰੈਕਟਰ, ਜਮਾਂ ਹੀ ਨਵਾਂ। ਦੇਖ ਆ ਕਰਾ ਕਰ ਦੇ ਜੀ ਬੰਦ।
ਹਾਂ ਵੀ ਦਿਖਾ।
ਉਰੇ ਆ, ਆ ਵਿੱਚੋਂ ਵੀ ਚੈੱਕ ਕਰ ਲਈਏ ਹੁਣ ਆਪਾਂ। ਕਿਉਂ ਧਰਮਿਆ, ਹੈਗਾ ਨਾ ਜਮੀ ਨਵਾਂ?
ਆਹ ਰੇਡੀਏਟਰ ਤੇ ਜੀ ਇਹਦੇ ਉਹ ਲੱਗਿਆ ਹੋਇਆ, ਇਹ ਵੀ ਸਟਿੱਕਰ ਨਾਲ ਦਾ ਹੈ।
ਸਟicker ਹਲੇ ਤੱਕ ਨਾਲ ਦਾ ਦੇਖ।
ਹਾਂਜੀ, ਬਿਲਕੁਲ ਨਿਊ ਬ੍ਰਾਂਡ ਟਰੈਕਟਰ ਹੈ ਜੀ।
ਇਹ ਟਰੈਕਟਰ ਹੀ ਬੋਲਾ ਨਵਾਂ ਜੀ ਹਨਾ।
ਹਾਂਜੀ ਹਾਂਜੀ ਹਾਂਜੀ।
ਧਰਮੇ ਓਏ, ਇਹ ਜੇ ਹੀਰਾ ਐ ਵੇਚਣ ਨੂੰ ਪਤਾ ਨਹੀਂ ਕਿਹਦਾ ਦਿਲ ਕਰਿਆ ਹੁੰਦਾ ਵੀ ਯਾਰ ਵੇਚ ਦਈਏ। ਟਰੈਕਟਰ ਦੇਖੋ ਕਿੰਨਾ ਸਾਂਭ ਕੇ ਰੱਖਿਆ ਹੋਇਆ।
ਹਾਂਜੀ ਹਾਂ ਜੀ।
ਚਾਰ ਲੱਖ ਦਾ ਦਵਾਂਗੇ ਜੀ ਪੂਰਾ। ਚੱਕੋ ਮਿੱਤਰੋ, ਗਿਆਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਸੋਲਾਂ ਸੌ ਘੰਟਾ ਚੱਲਿਆ ਹੋਇਆ, ਪਹਿਲੀ ਪਾਰਟੀ ਦੇ ਨਾਮ, ਚਾਲੇ ਟਾਇਰ ਨਾਲ ਦੇ, ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ।
ਹਮ, ਪਹਿਲੀ ਪਾਰਟੀ।
ਰੇਟ ਹੈਗਾ ਸਿਰਫ ਹੀ ਚਾਰ ਲੱਖ ਦਾ, ਜੈਸ ਜਾਂ ਨੋ ਹੈ।
ਹਾਂਜੀ ਹਾਂਜੀ। ਜੈਸ ਜਾਂ ਨੋ ਹੈ ਜੀ। ਹਾਂਜੀ ਹਾਂਜੀ।
ਪਿੰਡ ਸਿੰਭੜੌ ਦੇ ਵਿੱਚ ਖੜਾ ਹੈ, ਭਾਦਸੋਂ ਤੋਂ ਪਟਿਆਲੇ ਦੇ ਬਿਲਕੁਲ ਸੈਂਟਰ ਦੇ ਵਿੱਚ, aalowal sahib ਦੇ ਨਾਲ ਪਿੰਡ ਸਿੰਭੜੌ ਪੈ ਜਾਂਦਾ। ਤੇ ਟਰੈਕਟਰ ਆ ਵੀ ਬਾਹਲਾ ਨਵਾਂ ਜੀ, ਮੈਨੂੰ ਇਹਦੇ ਬਾਰੇ ਵੀ ਦੱਸੋ ਹੁਣ।
ਹਾਂ, ਇਹ ਉੱਨੀ ਸੌ ਪਚਾਨਵੇਂ ਮਾਡਲ ਹੈ ਜੀ।
ਪਚਾਨਵੇਂ ਮਾਡਲ ਹੈ, ਛੱਤੀ ਵੀਹ ਹੈ।
ਹਾਂਜੀ ਹਾਂਜੀ, ਛੱਤੀ ਵੀਹ ਹੈ ਜੀ। ਹਾਂਜੀ ਹਾਂਜੀ।
ਓਕੇ, ਕੰਡੀਸ਼ਨ ਦਾ ਓਰੀਜਨਲ ਸਾਰਾ ਹੈ ਜੀ।
ਸਾਰਾ ਜੈਨੂਅਨ ਹੈ ਜੀ ਟਰੈਕਟਰ।
ਮਗਰਾੜ ਵਗੈਰਾ ਇਹਦੇ ਨਾਲ ਦੇ ਨਹੀਂ ਹਾਲੇ ਤੱਕ?
ਨਹੀਂ, ਮਰਗਾਟ ਦੁਬਾਰਾ ਨਵੇਂ ਲੱਗੇ ਹੋਏ ਆ ਜੀ, ਜੈਨੂਅਨ ਲੱਗੇ ਹੋਏ ਨੇ ਜੀ, ਕੰਪਨੀ ਚੋਂ ਲੈ ਕੇ ਲਾਏ ਆ ਬੰਦੇ ਨੇ।
ਅੱਛਾ, ਮਗਰਾੜ ਇਹਦੇ ਦੁਬਾਰਾ ਲੱਗੇ ਹੋਏ ਨੇ। ਓਕੇ, ਠੀਕ ਹੈ ਸੱਤ।
ਹਾਂਜੀ ਹਾਂਜੀ। ਸੈਕਿੰਡ ਸੈਕਿੰਡ ਪਾਰਟੀ ਦੇ ਨਾਂ ਹੈ ਜੀ।
ਹਾਂਜੀ ਜੀ ਜੀ। ਤਾਂ ਮੇਰਾ ਡਬਲ ਕਲੱਚ ਹੈ, ਠੀਕ ਹੈ ਜੀ।
ਡਬਲ ਕਲੱਚ ਹੈ ਜੀ। ਹਾਂਜੀ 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 ਹਾਂਜੀ।
ਟੂ ਸਪੀਡਾਂ ਚ ਇਹ ਹਨਾ।
ਹਾਂ ਜੀ, ਹਾਈ ਲੋ ਹੈ।
ਹੂੰ ਦੇਖਦਾ ਮੈਂ ਓਏ, ਟਿਊਬਾਂ ਟਾਬਾਂ ਦਾ ਕਰਵਾ check.
A to Z original ਹੈ ਜੀ ਟਰੈਕਟਰ।
ਅੱਛਾ ਜੀ, ਨੰਬਰ ਇਹਦਾ ਵੀ ਪੰਜਾਬ ਆ ਜੀ?
ਹਾਂਜੀ ਹਾਂਜੀ, ਪੰਜਾਬ ਜੀ।
ਧਰਮੇ ਸ਼ੋਅ ਦਾ ਸਾਰਾ ਟਰੈਕਟਰ ਦਿਖਾ। ਤੇ ਮੈਨੂੰ ਐ ਦੱਸਿਓ ਜੀ, ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਹਾਂਜੀ। ਇਹ ਟਾਇਰ ਹੈਗੇ ਜੀ ਇਹਨਾਂ ਦੇ ਪਿਛਲੇ ਅੱਧੇ ਨੇ ਜੀ, ਮੂਹਰਲੇ ਸੱਠ ਪੈਸੇ ਨੇ ਜੀ।
ਹਾਂਜੀ, ਓਕੇ। ਤੇ ਕਿੰਨੇ ਚ ਬਣੂ ਇਹ ਟਰੈਕਟਰ, ਦੀ ਡਿਮਾਂਡ ਕੀ ਹੈ?
ਹਾਂਜੀ ਹਾਂਜੀ। ਡਿਮਾਂਡ ਭੱਟੀ ਸਾਹਿਬ ਇਹਦੀ ਕਰਦੇ ਆ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਅੱਛਾ ਜੀ,
ਹਾਂ ਨਾ ਦੇ ਵਿੱਚ ਜੀ ਢਾਈ ਲੱਖ ਦਾ ਟਰੈਕਟਰ ਦੇ ਦਿਆਂਗੇ।
ਚੱਕੋ ਮਿੱਤਰੋ, ਦੋ ਲੱਖ ਤੇ ਪੰਜਾਹ ਹਜ਼ਾਰ ਦਾ ਟਰੈਕਟਰ ਬਣ ਜੂ। ਤੇ ਜਿਹੜਾ ਇਧਰਲੇ ਪਾਸੇ ਖੜਾ ਜੀ ਏਸੀ ਕੈਬਨ ਵਾਲਾ, ਇਹ ਕਿੱਥੋਂ ਦਾ ਗੱਲਬਾਤ ਹੈ, ਕੀ ਗੱਲਬਾਤ ਹੈ ਇਹ?
ਹਾਂਜੀ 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 ਹਾਂਜੀ। ਇਹ ਗੱਲਬਾਤ ਇੱਦਾਂ ਜੀ, ਇਹ ਡੀ I Sonalika ਪੰਜਾਹ ਹੈ ਜੀ।
ਹੂੰ, ਡੀ I ਪੰਜਾਹ ਆਰ ਐਕਸ ਸੋਨਾਲੀਕਾ, ਠੀਕ ਹੈ ਜੀ।
ਹਾਂਜੀ ਹਾਂਜੀ, ਫੋਰ ਵੀਲ ਦੇ ਵਿੱਚ ਹੈ ਜੀ।
ਹਾਂ, ਇੱਕ ਹੈਗਾ ਦੂਸਰਾ ਹੈਗਾ ਫੋਰ ਬਾਈ ਫੋਰ ਇਹ।
ਫੋਰ ਬਾਈ ਫੋਰ ਹੈ। ਹਾਂਜੀ ਹਾਂਜੀ ਹਾਂਜੀ।
ਓਕੇ, ਏਸੀ ਕੈਬਨ ਇਹਦੇ ਲੱਗਿਆ ਹੋਇਆ ਹੈ ਜੀ।
ਹਾਂ, ਏਸੀ ਕੈਬਨ ਲੱਗਿਆ ਹੋਇਆ ਹੈ।
ਠੀਕ ਹੈ ਜੀ। ਕੰਡੀਸ਼ਨ ਤੇ ਇਹ ਵੀ ਸਾਰਾ ਓਰੀਜਨਲ ਹੈ ਜੀ।
ਸਾਰਾ ਓਰੀਜਨਲ ਹੈ ਜੀ, A to Z original ਹੈ ਜੀ।
ਇਹ ਇਹਦਾ ਨੰਬਰ ਕਿੱਥੋਂ ਦਾ ਹੈ?
ਪਹਿਲੀ ਪਾਰਟੀ ਦਾ ਜੀ, ਪਟਿਆਲਾ ਨੰਬਰ ਹੈ ਜੀ।
ਪਟਿਆਲੇ ਦਾ ਨੰਬਰ ਆ, ਪਹਿਲੀ ਪਾਰਟੀ ਦਾ ਨਾਮ ਆ।
ਪਹਿਲੀ ਪਾਰਟੀ ਦੇ ਨਾਂ ਹੈ ਜੀ।
ਓਕੇ, ਅਸਾਂ ਪਹਿਲੇ ਮਾਲਕ ਤੇ ਲਿਆਂਦਾ ਹੋਇਆ ਹੈ।
ਲਿਆ ਹੀ ਪਹਿਲੇ ਮਾਲਕ ਤੋਂ ਹੈ ਜੀ ਆਪਾਂ ਨੇ। ਹਾਂ ਹਾਂ, ਪਹਿਲੇ ਮਾਲਕ ਤੋਂ ਹੀ ਲਿਆ ਜੀ।
ਸਰ ਮੇਰੇ ਰਿਮਾਂ ਰੂਮਾਂ ਦੀ ਕੰਡੀਸ਼ਨ ਇਹਦੀ ਵੀ ਦਿਖਾ ਟਰੈਕਟਰ ਦੀ। ਮੂਹਰਲੇ ਟਾਇਰ ਤਾਂ ਜਮੀ ਨਵਿਆਂ ਵਰਗੇ ਆ, ਮਗਰਲੇ ਟਾਇਰ ਹੋਣਗੇ ਜੀ ਲਗਭਗ ਸੱਠ ਕੁ ਪੈਸੇ ਨਾ ਜੀ।
ਹਾਂਜੀ ਹਾਂਜੀ। ਹਾਂ, ਸੱਠ ਪੈਂਹਠ ਪੈਸੇ ਟਾਇਰ ਹੈਗੇ ਆ ਜੀ।
ਹਾਂ, ਚੌਦਾਂ ਚੌਦਾਂ ਦੇ ਟਾਇਰਾਂ 'ਚ ਇਹ।
ਹਾਂਜੀ।
ਤੇ ਇਹਦੀ ਕੀ?
ਇਹਦੇ ਆਪਾਂ ਜੀ ਉਹ ਨਹੀਂ ਕਰਨਾ, ਗੁੰਮਰਾਹ ਨਹੀਂ ਕਰਨਾ ਗਾਹਕ ਨੂੰ।
ਹਾਂ,
ਕੱਲਾ ਕੈਬਨ ਹੈ ਜੀ, ਏਸੀ ਨਹੀਂ ਹੈਗਾ।
ਅੱਛਾ, ਇਹਦੇ ਵਿੱਚ ਏਸੀ ਨਹੀਂ ਹੈਗਾ।
ਹਾਂ ਹਾਂ, ਤੇ ਚਾਰ ਡਿਸਟ ਡਿਸਟ੍ਰੀਬਿਊਟਰ ਵਾਲਾ ਜੀ, ਪਿੱਛੇ ਆ ਦਿਖਾਇਓ ਜੀ।
ਓਕੇ, ਠੀਕ ਹੈ ਜੀ। ਧਰਮੇ ਚਾਰ ਡਿਸਟ੍ਰੀਬਿਊਟਰ ਵਾਲਾ ਇਹ ਨਾ, ਜਿਵੇਂ ਕਹਿੰਦੀ ਇਕੱਲਾ ਹੀਟਰ ਨੇ।
ਇਹਨੂੰ ਸਪੋਰਟਸ ਮਾਡਲ ਕਹਿੰਦੇ ਆ ਜੀ।
ਹਾਂ, ਐਕਸਪੋਰਟ ਮਾਡਲ ਆ ਇਹ। ਇਹ ਜਿਹੜੇ ਠੰਡੇ ਦੇਸ਼ਾਂ ਵਾਸਤੇ ਟਰੈਕਟਰ ਬਣੇ ਸੀਗੇ, ਤੇ ਕੁਝ ਟਰੈਕਟਰ ਨੇ ਜਿਹੜੇ ਪੰਜਾਬ ਦੇ ਵਿੱਚ ਵੀ ਇਹ ਚੱਲ ਰਹੇ ਆ ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਵਿੱਚ ਹੀਟਰ ਹੈ ਜੀ ਇਕੱਲੇ। ਇਹ ਕਹਿ ਸਕਦੇ ਆ ਵੀ ਸਿਆਲ ਦੇ ਵਿੱਚ, ਹਾਂ, ਸਿਆਲ ਦੇ ਵਿੱਚ ਤੁਹਾਨੂੰ ਠੰਡ ਨਹੀਂ ਲੱਗੂਗੀ ਹਨਾ, ਕਿਉਂਕਿ ਇਸ ਤੋਂ ਬਾਅਦ ਚ ਠੰਡ ਸ਼ੁਰੂ ਹੋ ਜਾਣੀ ਹੈ।
ਹਾਂ, ਬਲੋਰ ਚੱਲਦਾ ਜੀ, ਬਲੋਰ ਹੈ ਜੀ। ਠੰਡ ਨਹੀਂ ਲੱਗੂਗੀ। ਹਾਂਜੀ
ਇਹਦੇ ਵਿੱਚ ਬਹਿ ਕੇ ਨਾ ਤੁਹਾਨੂੰ ਠੰਡ ਨਹੀਂ ਲੱਗੂ, ਚਾਹੇ ਬਿਨਾਂ ਲੋਈ ਤੋਂ, ਬਿਨਾਂ ਬੁੱਕਲ ਤੋਂ ਟੌਰ ਨਾਲ ਬੈਠੇ ਰਹੋ ਯਾਰ।
ਹਾਂਜੀ ਹਾਂਜੀ। ਆ ਹਾਂਜੀ ਹਾਂਜੀ ਹਾਂਜੀ।
ਆਹ ਦੇਖ, ਹੈਂ, ਇਹ ਚੱਲਿਆ ਵੀ ਬਹੁਤ ਥੋੜਾ ਹੋਊਗਾ ਹਨਾ ਜੀ।
ਹਾਂ ਹਾਂ ਜੀ, ਬਹੁਤ ਘੱਟ ਚੱਲਿਆ ਹੈ।
ਹਾਂ,
ਸਾਰੀ ਚੀਜ਼ ਵਰਕ ਚ ਹੈ ਜੀ ਇਹਦੀ।
ਅੱਛਾ ਜੀ, ਹਰ ਇੱਕ ਚੀਜ਼ ਚੱਲਦੀ ਆ।
ਹਾਂ ਜੀ ਹਾਂ ਜੀ, ਹਰ ਇੱਕ ਚੀਜ਼ ਚੱਲਦੀ ਹੈ।
ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੀ ਡਿਮਾਂਡ ਜੀ ਆਪਾਂ ਪੰਜ ਲੱਖ ਪੈਂਹਠ ਹਜ਼ਾਰ ਕਰਦੇ ਹਾਂ ਜੀ।
ਪੰਜ ਲੱਖ ਤੇ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ, ਹਾਂਜੀ ਹਾਂਜੀ।
ਮੌਕੇ ਤੇ ਆਪਾਂ ਮਾਨਤਾਨ ਕਰਾਂਗੇ ਚੋਂ ਕਿੰਨਾ ਕੁ ਕਰ ਦਾਂਗੇ?
ਮਾਨਤਾਨ ਕਰ ਦਿਆਂਗੇ ਜੀ। ਤੇ ਹਾਂ ਨਾ ਚ ਜੀ ਟਰੈਕਟਰ ਆਪਾਂ ਸਾਢੇ ਪੰਜ ਲੱਖ ਦਾ ਦੇ ਦਿਆਂਗੇ।
ਚੱਕੋ ਮਿੱਤਰੋ, ਪੰਜ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਫੋਰ ਬਾਈ ਫੋਰ ਡੀ I ਪੰਜਾਹ ਆਰ ਐਕਸ ਸੋਲਾਂ ਮਾਡਲ।
ਸੋਲਾਂ ਮਾਡਲ ਜੀ।
ਤੇ ਜਿਹੜੇ ਆ ਖੜੇ ਜੀ ਤਿੰਨ ਟਰੈਕਟਰ, ਆਪਾਂ ਵੀ ਦੱਸ ਦਈਏ ਇਹ ਕਿੰਨਾ ਮਾਡਲ ਹੈ?
ਹਾਂਜੀ ਹਾਂਜੀ ਹਾਂਜੀ। ਇਹ ਅਠਾਨਵੇਂ ਮਾਡਲ ਹੈ ਜੀ।
ਅਠਾਨਵੇਂ ਮਾਡਲ ਸਵਰਾਜ, ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ ਪੰਜਾਬ ਜੀ।
ਕਨੋਪੀ ਇਹਦੇ ਲੱਗੀ ਹੋਈ ਹੈ।
ਲੱਗੀ ਹੋਈ ਹੈ, ਹਾਂਜੀ।
ਉਹ ਚੱਲ ਚਲਾਵੇ ਦਾ ਕਿਵੇਂ ਹੋਊ ਇਹ?
ਬਾਹਲਾ ਚੰਗਾ ਜੀ, ਪੂਰਾ ਚੰਗਾ ਜੀ।
ਚੰਗਾ ਪੂਰਾ। ਇਹ ਇਹ ਕਿੰਨੇ ਦਾ ਦਵਾਂਗੇ ਆਪਾਂ ਟਰੈਕਟਰ?
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਜੀ।
ਇੱਕ ਲੱਖ ਪੈਂਹਠ ਹਜ਼ਾਰ ਦਾ।
ਹਾਂਜੀ ਹਾਂਜੀ।
ਮਾਡਲ ਕਿੰਨਾ ਦੱਸਿਆ ਸੀ?
ਮਾਡਲ ਉੱਨੀ ਸੌ ਅਠਾਨਵੇਂ।
ਉੱਨੀ ਸੌ ਅਠਾਨਵੇਂ ਮਾਡਲ ਹੈ।
ਹਾਂਜੀ, ਮਾੜਾ ਮੋਟਾ ਹਲਕਾ ਫੁਲਕਾ ਮਾਣ ਤਾਨ ਮੌਕੇ ਤੇ ਕਰ ਦਿਆਂਗੇ ਜੀ।
ਅੱਛਾ, ਇਹਦੇ ਵਿੱਚੋਂ ਵੀ ਕਿੰਨੇ ਦਾ ਕਰ ਦਈਏ?
ਇਹਦੇ ਵਿੱਚੋਂ ਵੀ ਕਰ ਦਿਆਂਗੇ ਜੀ।
ਲੈ ਦੱਸ ਹੀ ਦੋ ਫਿਰ, ਜਸਨ ਉਹ ਦੱਸ ਦੋ ਇਹਦਾ।
ਪਚਵੰਜਾ ਹਜ਼ਾਰ ਦਾ ਦੇ ਦਾਂਗੇ ਜੀ।
ਪੰਜਾਹ ਦੀ ਹੋ ਜੂ ਯਾਰ, ਬਸ ਪੰਜ ਮੈਂ ਚੱਕ ਦਿੰਦਾ, ਕੋਈ ਚੱਕਰ ਨਹੀਂ।
ਚਲੋ ਠੀਕ।
ਤੇ ਜਿਹੜਾ ਆਹ ਖੜਾ ਜੀ ਛੱਤੀ ਸੌ ਫੋਰਡ,
ਹਾਂ, ਇਹ ਹੈਗਾ ਜੀ ਨੱਬੇ ਮਾਡਲ ਜੀ।
ਉੱਨੀ ਸੌ ਨੱਬੇ ਮਾਡਲ ਇਹ ਹੈ।
ਹਾਂਜੀ ਹਾਂਜੀ ਹਾਂਜੀ।
ਓਕੇ, ਸ਼ੋਅ ਦਾ ਤਾਂ ਹੈਗਾ ਓਰੀਜਨਲ, ਮਗਰਾੜ ਇਹਦੇ ਨਾਲ ਦੇ ਨੇ ਕਿ ਦੁਬਾਰ ਦੇ?
ਹਾਂ ਹਾਂ ਜੀ, ਮਰ ਮਰਗਾਟ ਨਾਲ ਦੇ ਆ ਜੀ, ਪੇਂਟ ਹੋਏ ਵੇ ਆ ਜੀ ਪਰ।
ਅੱਛਾ, ਮਗਰਾੜ ਪੇਂਟ ਹੋਏ ਹੋਏ ਆਉ।
ਹਾਂ ਹਾਂ, ਪੇਂਟ ਹੋਏ ਵੇ ਨੇ, ਆਪਾਂ ਕਹਿ ਕੇ ਦੇਵਾਂਗੇ ਜਿਹੜੀ ਚੀਜ਼ ਹੈਗੀ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨੇ, ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਨੰਬਰ ਪੰਜਾਬ ਜੀ।
ਇਹ ਕਿੰਨੇ ਕੁ ਦਾ ਦਵਾਂਗੇ ਆਪਾਂ?
ਇਹ ਟਰੈਕਟਰ ਦੀ ਡਿਮਾਂਡ ਕਰਦੇ ਆ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ,
ਹਾਂ ਨਾ ਦੇ ਵਿੱਚ ਜੀ ਸਵਾ ਲੱਖ ਦਾ ਦੇ ਦਾਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਫੋਰਡ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਜੀ ਸੱਤ ਸੌ ਪੈਂਤੀ ਇਧਰਲੇ ਪਾਸੇ, ਇਹਦੇ ਚਾਰੇ ਟਾਇਰ ਨਵੇਂ ਨੇ।
ਇਹ ਵੀ ਅਠਾਨਵੇਂ ਮਾਡਲ ਹੈ ਜੀ। ਹਾਂਜੀ ਹਾਂਜੀ, ਨੰਬਰ ਫਤਿਹਗੜ੍ਹ ਸਾਹਿਬ ਜੀ।
ਅੱਛਾ, ਨੰਬਰ ਹੈਗਾ ਪੀ ਬੀ ਤੇਈ, ਜਾਣੀ ਕਿ ਫਤਿਹਗੜ੍ਹ ਸਾਹਿਬ ਦਾ।
ਤੇ ਹਾਂਜੀ ਹਾਂਜੀ, ਪਹਿਲੀ ਪਾਰਟੀ ਦਾ ਜੀ।
ਇਹ ਅੱਛਾ, ਪਹਿਲੀ ਪਾਰਟੀ ਦੇ ਨਾਮ ਹੈ।
ਪਹਿਲੀ ਲੈ, ਪਹਿਲੀ ਪਾਰਟੀ ਤੋਂ ਹੀ ਲਿਆ ਜੀ।
ਆ ਆ ਇਹਦਾ ਕਲਰ ਸਾਰਾ ਓਰੀਜਨਲ ਹੈ ਜੀ ਆਹ?
ਓਰੀਜਨਲ ਹੈ, ਓਰੀਜਨਲ ਹੈ।
ਅੱਛਾ, ਸਾਰਾ ਇਹ ਤਾਂ ਸਾਂਭ ਕੇ ਰੱਖਿਆ ਹੋਇਆ ਬਹੁਤ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਇਹਦੀ ਕੀ ਡਿਮਾਂਡ ਹੈ ਜੀ?
ਚਾਰੇ ਟਾਇਰ ਨਵੇਂ ਆ ਜੀ।
ਹਾਂ,
ਇਹ ਇਹਦੀ ਡਿਮਾਂਡ ਹੈਗੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਜੀ।
ਇੱਕ ਲੱਖ ਤੇ ਨੱਬੇ ਹਜ਼ਾਰ।
ਨੱਬੇ ਹਜ਼ਾਰ ਜੀ।
ਇਹ ਵੀ ਦੇਣ ਲੈਣ ਕਿੰਨੇ ਕੁ ਦਾ ਹੋ ਜਾਊਗਾ?
ਇਹ ਦੇਣ ਲੈਣ ਜੀ ਅੱਸੀ ਹਜ਼ਾਰ ਦਾ ਦੇ ਦੇਣਾ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ, ਹਾਂਜੀ।
ਪੰਜ ਹਜ਼ਾਰ ਮੇਰੇ ਚੋਂ ਚੱਕ ਦਿੰਦਾ, ਪਝੱਤਰ ਦਾ ਐਂ ਕਹਿੰਦੇ ਹੋ ਜਾਓਗੇ ਵੀ ਪੌਣੇ ਦੋ ਦਾ ਲਿਆਂਦਾ ਹੈ, ਹਨਾ ਜੀ।
ਪਝੱਤਰ। ਠੀਕ ਠੀਕ ਹੈ ਜੀ, ਠੀਕ ਹੈ।
ਤੇ ਮਿੱਤਰੋ, ਟਰੈਕਟਰ ਕਾਫੀ ਜ਼ਿਆਦਾ ਨੇ, ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਦੱਸ ਰਹੇ ਹਾਂ।
ਧੰਨਵਾਦ।
ਹੁਣ ਇਹ ਤੋਂ ਕਰਦੇ ਹਾਂ ਸ਼ੁਰੂਆਤ।
ਹਾਂਜੀ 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 ਹਾਂਜੀ।
ਖੜਾ ਜੀ ਪੈਂਹਠ E P I, ਇਹ ਇਹ ਕਿੱਥੋਂ, ਕਿੰਨਾ ਮਾਡਲ ਹੈ, ਕਿੱਥੋਂ ਦਾ ਨੰਬਰ ਇਹਦਾ?
ਇਹ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ।
ਹਾਂ ਜੀ, ਫਸਟ ਪਾਰਟੀ ਦਾ, ਪਹਿਲੇ ਮਾਲਕ ਤੋਂ ਲਿਆ ਜੀ ਆਪਾਂ।
ਓਕੇ, ਕੰਡੀਸ਼ਨ ਤੇ ਇਹ ਵੀ ਸਾਰਾ ਓਰੀਜਨਲ ਹੈ ਜੀ,
ਓਰੀਜਨਲ ਹੈ ਜੀ, ਨਾਲ ਦੇ ਟਾਇਰ ਹੈ ਜੀ।
ਟਾਇਰ ਨਾਲ ਦੇ ਨੇ।
ਹਾਂਜੀ, ਅਗਲੇ ਚ ਬਦਲੇ ਹੋਏ ਆ ਜੀ, ਪਿਛਲੇ ਨਾਲ ਦੇ ਆ।
ਹਾਂ, ਓਕੇ। ਇਹ ਫਿਰ ਚੱਲਿਆ ਕਿੰਨਾ ਕੁ ਹੋਣਾ ਇਹ?
ਹਾਂਜੀ ਹਾਂ। ਇਹ ਤਕਰੀਬਨ ਲਾ ਲਓ ਜੀ ਬੱਤੀ ਸੌ ਘੰਟਾ ਚੱਲਿਆ ਹੋਊਗਾ।
ਬੱਤੀ ਸੌ ਘੰਟਾ।
ਹਾਂਜੀ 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 ਹਾਂਜੀ।
ਓਕੇ, ਤੇ ਆ ਇਹਦੇ ਉੱਪਰ ਤਾਂ ਰੰਗ ਜਿਹਾ ਹੋਇਆ ਲੱਗਦਾ ਨਾ ਬੈਟਰੀ ਬਾਕਸ ਤੇ, ਇਹ ਤੇ ਹੋਇਆ ਉਦਾਂ ਹੀ ਆਹ ਓਰੀਜਨਲ ਹੋਊ ਸਾਰਾ।
ਇਹ ਬਾਏ, ਹਾਂ ਜੀ, ਇਹਦੇ ਤੇ ਹੋਇਆ ਵਾ। ਹਾਂਜੀ ਹਾਂਜੀ, ਬਾਕੀ ਸਾਰਾ ਓਰੀਜਨਲ ਹੈ ਜੀ।
ਓਕੇ, ਤੇ ਇਹਦੀ ਕੀ ਡਿਮਾਂਡ ਹੈ?
ਹਾਂਜੀ। ਇਹ ਹੋਇਆ ਵਾ ਜੀ ਤਿੱਕਾ ਬੰਪਰ।
ਬੰਪਰ, ਬੰਪਰ ਤਾਂ ਚਲੋ ਆਮ ਹੀ ਹੁੰਦਾ ਹਰੇਕ ਦਾ ਹਨਾ, ਹਿੱਸਾ ਓਰੀਜਨਲ ਇਹਦਾ।
ਹਾਂਜੀ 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 ਹਾਂਜੀ। ਇੱਕ ਆਹ ਚੀਜ਼ ਆਪਾਂ ਕਹਿ ਕੇ ਦੱਸ ਕੇ ਦੇਵਾਂਗੇ ਜੀ, ਆਪਾਂ ਲਾਂਭੇ ਵਾਲਾ ਕੰਮ ਨਹੀਂ ਜੀ।
ਹਾਂਜੀ, ਹੂੰ,
ਆਹ ਇਹਦੇ ਮਰਗਾਟ ਨਹੀਂ ਜੀ, ਇੱਥੋਂ ਥੋੜੇ ਆਹ ਇੰਨੇ ਕੁ ਚੀਜ਼।
ਹਾਂ, ਇਹ ਤਿਆਰੀ ਚ ਨੇ ਜੜਾਂ ਹਨਾ।
ਹਾਂ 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 ਜੀ, ਇਹ ਜੜਾਂ ਚੋਂ ਨਾ ਜੰਗਾਲ ਫੜ ਲੈਂਦਾ ਜੀ ਜ਼ਿਆਦਾ।
ਹੂੰ, ਠੀਕ ਹੈ ਜੀ।
ਬਾਕੀ ਟੋਟਲ ਟਰੈਕਟਰ ਓਰੀਜਨਲ ਹੈ ਜੀ।
ਬਾਕੀ ਲਿੰਕਾਂ ਲੋਕਾਂ ਦਾ ਵੀ ਸਾਰਾ ਕਲਰ ਨਾਲ ਦਾ ਹੀ ਆ।
ਹਾਂਜੀ ਹਾਂਜੀ ਹਾਂ, ਨਾਲ ਦਾ ਹੀ ਹੈ ਜੀ।
ਤੇ ਮਾਡਲ ਦੱਸਿਆ ਸੀ ਤੁਸੀਂ ਨੇ ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ ਹੈ ਇਹ।
ਦਸ ਜੀ। ਪੰਜਾਬ ਨੰਬਰ ਹੈ ਜੀ।
ਕਿੰਨੇ ਦਾ ਦਵਾਂਗੇ ਹੁਣ ਆਪਾਂ ਇਹ?
ਇਹ ਟਰੈਕਟਰ ਦੇ ਦਾਂਗੇ ਆਪਾਂ ਢਾਈ ਲੱਖ ਦਾ।
ਦੋ ਲੱਖ ਤੇ ਪੰਜਾਹ ਹਜ਼ਾਰ ਦਾ।
ਪੰਜਾਹ ਹਜ਼ਾਰ ਦਾ, ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਜੀ ਅੱਠ ਸੌ ਪਚਵੰਜਾ,
ਇਹ ਹੈਗਾ ਜੀ ਦਸ ਮਾਡਲ।
ਇਹ ਵੀ ਦੋ ਹਜ਼ਾਰ ਦਸ ਮਾਡਲ ਹੈ। ਮੂਹਰਲਾ ਜੋੜਾ ਜਮਾ ਨਵਾਂ, ਮੰਗ ਰੇਡੀਅਲ ਟਾਇਰ ਨੇ, ਟਾਇਰ ਚਾਰੀ ਨਵਿਆਂ ਵਰਗੀ ਨੇ ਇਹਦੀ ਹਨਾ ਜੀ।
ਹਾਂਜੀ, ਤਿੰਨ ਮਗਰਲਾ ਰੇਡੀਅਲ ਟਾਇਰ। ਹਾਂ ਜੀ, ਹਾਂਜੀ, ਚੌਦਾਂ ਦੇ ਟਾਇਰਾਂ 'ਚ ਆ ਜੀ, ਤੇਲ ਬ੍ਰੇਕ ਆ, ਤਿੰਨ ਸਟਾਰ ਆ।
ਹੂੰ, ਅੱਛਾ, ਤਿੰਨ ਸਟਾਰਾਂ 'ਚ, ਤੇਲ ਬ੍ਰੇਕਾਂ 'ਚ ਹੈ।
ਹਾਂ, ਪਹਿਲੀ ਪਾਰਟੀ ਦਾ, ਨਗਦ ਕੈਸ਼ ਦਾ ਜੀ।
ਓਕੇ,
ਪੀ ਵੀ ਪੈਂਹਠ ਮੋਹਾਲੀ ਨੰਬਰ ਹੈ ਜੀ।
ਤੇ ਕਿਰਲੋਸਕਰ ਇੰਜਨ 'ਚ ਆ ਜਾਂਦਾ ਇਹ।
ਕਿਰਲੋਸਕਰ ਇੰਜਣ 'ਚ ਹੈ। ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰਹੂ ਜੀ? ਇਹਦਾ ਸੋ ਦਾ ਓਰੀਜਨਲ ਹੈ ਸਾਰਾ?
ਇਹ ਸਾਰਾ ਸਾਰਾ A to Z, ਆਹ ਕੱਲੇ ਮਰਗਾਟਾਂ ਨੂੰ ਛੱਡ ਕੇ ਜੀ, ਮਰਗਾਟ ਪੇਂਟ ਨੇ ਜੀ ਇਹਦੇ।
ਹਾਂਜੀ, ਓਕੇ,
ਉਹ ਵੀ ਤਾਂ ਕਰਵਾਏ ਨੇ ਜੀ, ਮਤਲਬ ਇਹਦੇ ਡੈਕ ਲਾਇਆ ਹੋਇਆ ਸੀਗਾ ਬਹੁਤ ਵੱਡਾ ਪਿੱਛੇ, ਉਹ ਉਹਦੇ ਉਹ ਨਿਸ਼ਾਨੀ ਲੱਗਿਆ, ਇਹਦੇ ਨਾਲ ਸਰਾਖ ਵੱਜ ਜਾਂਦੇ ਆ ਜਦੋਂ ਅੰਦਰ ਜੂਹ ਲਾਉਂਦੇ ਆ, ਉਹ ਭੈੜੇ ਲੱਗਦੇ ਸੀ, ਆਪਾਂ ਨੇ ਤਾਂ ਕਰਵਾਤੇ।
ਹੂੰ, ਓਕੇ, ਹਾਂ, ਠੀਕ ਹੈ ਜੀ, ਤਾਂ ਚੇਂਜ ਕਰਾ ਦੇ।
ਹਾਂ ਹਾਂ ਹਾਂ, ਇਹ ਓਰੀਜਨਲ ਹੀ ਨੇ, ਕੱਲੇ ਪੇਂਟ ਨੇ ਜੀ, ਮਰਾਟ ਹੈਗੇ ਨਾਲ ਦੇ।
ਇਹ ਇਹਦੀ ਕੀ? ਅੱਛਾ, ਉਹਦਾ ਇੰਜਨ ਗੇਅਰ ਦਾ ਕਿਵੇਂ ਹੋਊ ਇਹ?
ਬਾਹਲਾ ਜਿੰਨਾ ਕਹਿ ਦੋ ਇੰਨਾ ਘੈਂਟ।
ਪੂਰਾ ਚੰਗਾ।
ਹਾਂਜੀ ਹਾਂ।
ਕੀ ਡਿਮਾਂਡ ਰਹੂ ਇਹ ਟਰੈਕਟਰ ਦੀ?
ਇਹ ਦੇ ਦਾਂਗੇ ਆਪਾਂ ਸਾਢੇ ਤਿੰਨ ਲੱਖ ਦਾ ਜੀ।
ਦਸ ਮਾਡਲ, ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ ਜੀ।
ਓਕੇ, ਮਾਨਤਾਨ ਕਿੰਨਾ ਕੁ ਹੋਊਗਾ ਇਹਦੇ ਵਿੱਚੋਂ?
ਮੌਕੇ ਤੇ ਹੋ ਜਾਊਗਾ ਜੀ ਪੰਜ ਚਾਰ ਹਜ਼ਾਰ ਹੋ ਜਾਊਗਾ।
ਪੰਜ ਚਾਰ ਹਜ਼ਾਰ ਦਾ, ਠੀਕ ਆ।
ਹਾਂ ਜੀ ਭੱਟੀ ਸਾਹਿਬ, ਕਿਉਂਕਿ ਸੱਠ ਹਜ਼ਾਰ ਦੇ ਟਾਇਰ ਹੀ ਨੇ ਜੀ ਟਰੈਕਟਰ ਦੇ।
ਨਹੀਂ, ਸਹੀ ਗੱਲ ਆ, ਮੈਂ ਇਹੀ ਪੁੱਛਦਾ ਸੀ, ਮੈਂ ਕਿਹਾ ਜੇ ਆਪਾਂ ਟਾਇਰ ਟਾਇਰ ਹੀ ਕੱਢ ਲਈਏ ਨਾ, ਇਕੱਲੇ ਟਾਇਰ ਹੀ ਪਵਾਉਣੇ ਸੱਜਣ ਨੂੰ ਬਹੁਤ ਔਖੇ ਹੋ ਜਾਂਦੇ ਆ।
ਹਾਂਜੀ ਹਾਂਜੀ, ਟਾਇਰ ਹੀ, ਹਾਂਜੀ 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 ਹਾਂ, ਇਹ ਕਿਰਲੋਸਕਰ ਇੰਜਨ ਪੰਜਾਬ, ਨਗਦ ਕਾਇਦਾ, ਪਹਿਲੀ ਪਾਰਟੀ ਦਾ ਜੀ।
ਇਹਦੇ ਚਾਰੇ ਟਾਇਰ ਨਵੇਂ ਨੇ, ਮਾਡਲ ਦਸ ਆ, ਕਿਰਲੋਸਕਰ ਇੰਜਨ ਚ, ਨੰਬਰ ਪੰਜਾਬ ਦਾ, ਨਗਦ ਕੈਸ਼ ਦਾ, ਇੰਜਨ ਗੇਅਰ ਦਾ ਓਕੇ, ਜਾਨੀ ਕਿ ਰੁਪਈਏ ਦਾ ਖਰਚਾ ਨਹੀਂ, ਤਾਂ ਵੀ ਰੇਟ ਸਾਢੇ ਤਿੰਨ ਲੱਖ ਰੁਪਿਆ।
ਹਾਂਜੀ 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 ਹਾਂ, ਇਹ ਪਚਵੰਜਾ ਹਜ਼ਾਰ ਦੇ ਟਾਇਰ ਨੇ ਜੀ, ਰੇਡੀਅਲ ਟਾਇਰ ਨੇ ਜੀ ਇਹ ਚੌਦਾਂ ਨੌ ਅਠਾਈ ਦੇ ਮਹਿੰਗੇ ਹੁੰਦੇ ਆ।
ਠੀਕ ਹੈ ਜੀ, ਦੂਜਿਆਂ ਨਾਲੋਂ ਹੀ ਦਸ ਬਾਰਾਂ ਹਜ਼ਾਰ ਰੁਪਏ ਮਹਿੰਗੇ ਹੁੰਦੇ ਆ।
ਹਾਂਜੀ ਹਾਂਜੀ
ਹੂੰ ਤੇ ਬਾਕੀ ਜਿਹੜਾ ਇੱਧਰਲੇ ਪਾਸੇ ਖੜਾ ਜੀ ਫਾਰਮ ਟਰੈਕ ਸੱਠ,
ਹਾਂਜੀ, ਇਹ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ।
ਸਤਾਨਵੇਂ ਮਾਡਲ ਹੈ, ਮਗਰਲੇ ਟਾਇਰ ਇਹਦੇ ਵੀ ਨਵੇਂ ਨੇ ਹੈਂ।
ਹਾਂ ਜੀ, ਹਾਂਜੀ ਹਾਂਜੀ, ਪੋਲੋ ਕੰਪਨੀ ਦੇ ਨਵੇਂ ਹੈ ਜੀ।
ਅੱਛਾ, ਪੋਲੋ ਦੇ ਟਾਇਰ ਨੇ ਮਗਰਲੇ, ਛਤਰੀ ਬਿਲਕੁਲ ਨਵੀਂ ਹੈ।
ਹਾਂਜੀ, ਨਵੀਂ ਹੈ। ਹਾਂਜੀ, ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਹੈ ਜੀ।
ਅੱਛਾ, ਮੋਹਾਲੀ ਦਾ ਨੰਬਰ ਹੈ। ਟਿਊਬਾਂ ਟਾਪਾਂ ਦਾ ਟਰੈਕਟਰ ਧਰਮੇ ਪੂਰਾ ਚੰਗਾ ਪਿਆ।
ਹਾਂਜੀ ਹਾਂਜੀ ਹਾਂ ਜੀ, ਹਾਂਜੀ, ਮਰਗਾੜ ਮਗੂਟ ਬਿਲਕੁਲ ਬੇਦਾਗ ਨੇ ਜੀ ਦੇ ਨਾਲ ਦੇ ਹੀ, ਨਾਲ ਦੇ ਨਾਲ।
ਵੱਡੀ ਅਸੀਂ ਨਾਲ ਦੀ ਨੇ ਜਿਹਦੇ ਵੀ ਹੈ। ਵੱਡੀ ਗੱਲ ਹੈ ਧਰਮੇ, ਇੰਡੀਕੇਟਰਾਂ ਨੂੰ ਸਾਂਭਣ ਵਾਸਤੇ ਸੇਫਟੀ ਗਾਰਡ ਵੀ ਲੱਗੇ ਹੋਏ ਆ ਹਨਾ।
ਹਾਂਜੀ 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 ਹਾਂ,
ਤੇ ਬਲਾਕ ਤਾਂ ਸਾਰੇ ਵੀ ਓਰੀਜਨਲ ਹੈ ਜੀ।
ਸਾਰਾ ਸਾਰਾ A to Z original ਹੈ ਜੀ ਟਰੈਕਟਰ।
ਹੂੰ ਮੂਹਰਲੇ ਟਾਇਰ ਦੇ ਕਿੰਨੇ ਕੁ ਹੋਣੇ ਆ?
ਮੂਹਰਲੇ ਟਾਇਰ ਹੈਗੇ ਜੀ ਅੱਧੇ ਹੀ।
ਅੱਧਿਆਂ ਵਰਗੇ।
ਹਾਂਜੀ ਹਾਂਜੀ ਹਾਂਜੀ, ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਇੱਕ ਲੱਖ ਅੱਸੀ ਹਜ਼ਾਰ ਦਾ।
ਕਿੰਨੇ ਦਾ ਦਵਾਂਗੇ ਟਰੈਕਟਰ ਆਪਾਂ? ਇੱਕ ਲੱਖ ਤੇ ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ ਜੀ, ਬਾਕੀ ਮਾੜਾ ਮੋਟਾ ਹੋ ਜਾਊਗਾ ਜੀ ਮੌਕੇ ਤੇ।
ਠੀਕ ਹੈ ਜੀ। ਮਾਡਲ ਦੱਸਿਆ ਸੀ?
ਹਾਂਜੀ ਹਾਂਜੀ, ਉੱਨੀ ਸੌ ਸਤਾਨਵੇਂ ਜੀ, ਸਤਾਨਵੇਂ ਮਾਡਲ ਹੈ ਜੀ।
ਸਤਾਨਵੇਂ ਮਾਡਲ ਆ। ਓਕੇ, ਸਹੀ ਹੈ ਰੇਟ ਹੈ, ਬਿਲਕੁਲ ਜਾਇਜ਼ ਰੇਟ ਆ।
ਹਾਂਜੀ ਹਾਂ, ਮਾਣ ਤਾਣ ਕਰ ਦਿਆਂਗੇ ਜੀ ਮੌਕੇ ਤੇ, ਹੋਰ ਕਰ ਦਿਆਂਗੇ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਇਹਦੇ ਵਿੱਚੋਂ ਵੀ ਚੱਕੋ ਮਿੱਤਰੋ, ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਹੋਊਗਾ।
ਹਾਂਜੀ ਹਾਂਜੀ ਹਾਂਜੀ,
ਜਿਹੜਾ ਆਹ ਖੜਾ ਜੀ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਹੈ?
ਇਹ ਵੀ ਇਹ ਵੀ ਦਸ ਮਾਡਲ ਹੈ ਜੀ।
ਅੱਛਾ, ਇਹ ਵੀ ਦਸ ਹੈ।
ਹਾਂਜੀ ਹਾਂਜੀ, ਆਪਣੇ ਕੋਲ ਜ਼ਿਆਦਾ ਟਰੈਕਟਰ ਜੀ ਫਸਟ ਪਾਰਟੀ ਦੇ ਹੁੰਦੇ ਆ, ਪਹਿਲੇ ਮਾਲਕ ਦਾ ਹੀ ਟਰੈਕਟਰ ਹੈ ਜੀ ਇਹ ਵੀ, ਇਹ ਵੀ ਆਪਣੇ ਗੁਆਂਢ ਚੋਂ ਹੀ ਲੈਤਾ ਜੀ ਆਪਾਂ ਨੇ।
ਓਕੇ, ਅੱਛਾ ਠੀਕ ਹੈ ਜੀ। ਗੁਆਂਢ 'ਚ ਤਾਂ ਫਿਰ ਚੀਜ਼ ਤੁਸੀਂ ਮਤਲਬ ਦੇਖ ਪਰਖ ਕੇ ਲੈਤੀ ਆ।
ਹਾਂਜੀ ਹਾਂਜੀ ਨਾ, ਹਾਂਜੀ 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 ਹਾਂਜੀ, ਪੀ ਵੀ ਗਿਆਰਾਂ ਪਟਿਆਲਾ ਨੰਬਰ ਜੀ, ਤੇ ਪਹਿਲੀ ਪਾਰਟੀ, ਨਗਦ ਕੈਸ਼।
ਹਾਂਜੀ, ਓਕੇ। ਤੇ ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਹੈ, ਮਗਰਾੜ ਮਗਰੂੜ ਇਹਦੇ ਨਾਲ ਦੇ ਨੇ।
ਹਾਂਜੀ ਹਾਂਜੀ, ਸਾਰਾ ਸਾਰਾ ਓਰੀਜਨਲ ਨਾਲ ਦੇ ਨਾਲ ਦੇ ਜੀ, ਨਾਲ ਦੇ ਨਾਲ।
ਓਕੇ, ਤੇ ਮਾਡਲ ਦੱਸਿਆ ਦੋ ਹਜ਼ਾਰ ਦਸ, ਨੰਬਰ ਇਹਦਾ ਪੰਜਾਬ ਦਾ, ਪਾਰਟੀ ਵੀ ਫਸਟ ਹੈ, ਇੱਕ ਸਟਾਰ ਹੈ, ਤੇਰਾਂ ਦੇ ਟਾਇਰਾਂ 'ਚ।
ਹਾਂਜੀ, ਦਸ ਦਸ ਜੀ। ਹਾਂਜੀ, ਇੱਕ ਸਟਾਰ ਹੈ, ਤੇਰਾਂ ਦੇ ਟਾਇਰਾਂ 'ਤੇ ਜੀ, ਤੇਰਾਂ ਦੇ ਟਾਇਰਾਂ 'ਤੇ। ਹਾਂਜੀ, ਪਿਛਲੇ ਟਾਇਰ ਹੈਗੇ ਜੀ ਅੱਧੇ ਜੀ, ਮੂਹਰਲੇ ਅੱਸੀ ਕੁ ਪੈਸੇ ਹੈਗੇ।
ਓਕੇ, ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਜੀ ਇਹਦੀ? ਓਕੇ, ਹਾਂ ਇਹ ਜ਼ਿਆਦਾ ਨੇ।
ਹਾਂਜੀ,
ਤੇ ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹ ਦੇ ਦਾਂਗੇ ਜੀ ਤਿੰਨ ਲੱਖ ਤੀਹ ਹਜ਼ਾਰ ਦਾ, ਤੀਹ ਹਜ਼ਾਰ ਦਾ।
ਤਿੰਨ ਲੱਖ ਤੇ ਤੀਹ ਹਜ਼ਾਰ ਦਾ।
ਬਾਕੀ ਮੌਕੇ ਤੇ ਮਾੜਾ ਮੋਟਾ ਜੀ, ਜ਼ਿਆਦਾ ਨਹੀਂ ਭੱਟੀ ਸਾਹਿਬ, ਆਪਣੇ ਟਰੈਕਟਰਾਂ 'ਚ ਪੰਜ ਸੱਤ ਹਜ਼ਾਰ ਦਾ ਹੀ ਹੇਰ ਫੇਰ ਦੀ।
ਹਾਂ ਠੀਕ ਹੈ। ਹਾਂ ਨਹੀਂ, ਮੈਂ ਨਾ ਦੇਖੀ ਜਾਂਦਾ ਤੁਸੀਂ ਰੇਟ ਪਹਿਲੀ ਜਾਇਜ਼ ਮੰਗ ਰਹੇ ਹੋ, ਨਹੀਂ ਮੈਂ ਤੋੜ ਵੀ ਦਿੰਦਾ ਹੁੰਦਾ ਰੇਟ।
ਹਾਂਜੀ ਹਾਂਜੀ
ਜੇ ਕੋਈ ਮੈਨੂੰ ਐਂ ਲੱਗੇ ਨਾ ਵੀ ਬਾਹਲੇ ਪੈਸੇ ਮੰਗੀ ਜਾਂਦਾ, ਫਿਰ ਮੈਂ ਵੀਹ ਵੀਹ ਹਜ਼ਾਰ ਰੁਪਏ ਚੱਕ ਵੀ ਦਿੰਦਾ ਹੁੰਦਾ।
ਹਾਂਜੀ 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 ਹਾਂ ਹਾਂ, ਨਾ ਨਾ ਜੀ, ਆਪਾਂ ਜੀ ਗਾਹਕ ਨੂੰ ਗੁੰਮਰਾਹ ਨਹੀਂ ਕਰਨਾ।
ਮੈਨੂੰ ਪਤਾ ਵੀ ਇੰਨਾ ਓਲਾ ਨਹੀਂ। ਹਾਂ
ਆਪਾਂ ਪੰਜਾਹ ਹਜ਼ਾਰ ਪਹਿਲਾਂ ਫਾਲਤੂ ਮੰਗ ਲਓ, ਬਾਅਦ ਚ ਆਪਾਂ ਮਤਲਬ ਉਹ ਤੀਰ ਤੁੱਕੇ ਵਾਲਾ ਕੰਮ ਆਪਾਂ ਨਹੀਂ ਕਰ ਸਕਦੇ ਨਾ ਆਪਾਂ ਕਰਨਾ ਜੀ।
ਹਾਂ, ਬਾਅਦ ਚ ਘਟਾ ਦਈਏ, ਇਹ ਤਾਂ ਗੱਲ ਹੈਗੀ ਆ, ਸਹੀ ਗੱਲ ਆ।
ਹਾਂਜੀ ਹਾਂਜੀ
ਤੇ ਮੈਂ ਪਹਿਲੀ ਗੱਲ ਕਲੀਅਰ ਕਰਤੀ ਵੀ ਤੁਹਾਡੇ ਤੋਂ ਵਪਾਰੀ ਹੀ ਟਰੈਕਟਰ ਲੈ ਕੇ ਜਾਂਦੇ ਆ, ਵਪਾਰੀਆਂ ਵਾਲੇ ਰੇਟ 'ਚ ਹੀ ਦੇਣੇ ਆ, ਹਨਾ।
ਹਾਂ ਹਾਂ, ਜ਼ਿਆਦਾ ਤਕਰੀਬਨ ਹਾਂਜੀ ਹਾਂਜੀ ਵਪਾਰੀ ਵਾਲੇ ਰੇਟ।
ਤੇ ਜਿਹੜਾ ਆਹ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ,
ਹਾਂਜੀ, ਇਹ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ।
ਅਠਾਨਵੇਂ ਦਾ ਮਾਡਲ ਹੈ।
ਹਾਂ, ਟੀ ਯੂ ਹੈ ਜੀ, ਇਹਨੂੰ ਟੀ ਯੂ ਕਹਿੰਦੇ ਆ ਮਤਲਬ।
ਅੱਛਾ,
ਇਹ ਆ ਇਹਦੇ ਸਟੀਕਰ ਆਉਂਦੇ ਲਹੇ ਹੋਏ ਆ, ਨਿਸ਼ਾਨੀ ਜੀ ਦਿਖਦੀ ਹੈ ਜੀ ਤੁਹਾਨੂੰ।
ਓਕੇ।
ਤੇ ਆ ਵੀ ਇਹਦੇ ਇੱਥੇ ਆ ਦੇਖੋ ਇਹ, ਹਾਂ, ਇਹਨੂੰ ਟੀ ਯੂ ਕਹਿੰਦੇ ਆ।
ਅੱਛਾ, ਇਹਨੂੰ ਟੀ ਯੂ ਕਹਿੰਦੇ ਆ ਜੀ। ਇਹ ਕੰਡੀਸ਼ਨ ਦਾ ਓਰੀਜਨਲ ਹੈ ਸਾਰਾ?
ਸਾਰਾ A to Z original ਹੈ ਜੀ।
ਅੱਛਾ,
ਹਾਂਜੀ, ਗਰੰਟੀ ਹੋਈ ਆਪਣੀ, ਜੋ ਮਤਲਬ ਕਹਿ ਕੇ ਦਿਆਂਗੇ, ਰੰਗ ਪੇਂਟ ਹੋਵੇ ਜੀ ਕਿਤੇ।
ਠੀਕ ਆ। ਹੂੰ
ਆਪਾਂ ਦੇਣਦਾਰ ਹਾਂ।
ਮਾਡਲ ਤਾਂ ਅਠਾਨਵੇਂ, ਨੰਬਰ ਇਹਦਾ ਪੰਜਾਬ ਹੈ।
ਅਠਾਨਵੇਂ ਜੀ, ਫਸਟ ਪਾਰਟੀ। ਨਹੀਂ, ਇਹ ਐਚ ਆਰ ਨੰਬਰ, ਐਚ ਆਰ ਨੰਬਰ ਹੈ ਜੀ।
ਅੱਛਾ, ਐਚ ਆਰ ਨੰਬਰ ਹੈ ਇਹ।
ਹਾਂਜੀ ਹਾਂਜੀ
ਓਕੇ, ਤੇ ਟਾਇਰ ਮੂਹਰਲੇ ਨਵੇਂ ਵਰਗੀ ਨੇ, ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਹਾਂਜੀ ਹਾਂਜੀ ਸੱਠ ਪੈਸੇ ਜੀ ਐਮ ਆਰ ਐਫ।
ਓਕੇ, ਇਹਦੇ ਰਿਮ ਰੂਮ ਸਾਰੇ ਨਾਲ ਦੇ ਨੇ ਯਾਰ।
ਹਾਂਜੀ, ਸਾਰੇ ਨਾਲ ਦੇ ਜੀ, ਨਾਲ ਦੇ।
ਓਕੇ,
ਮਰਗਾੜ ਮੂਟ ਬਾਹਲੇ ਚੰਗੇ ਆ ਜੀ, ਪਿੱਛੋਂ ਦਿਖਾ ਦਿਓ ਜੀ ਮਾੜਾ ਜਿਹਾ।
ਸਰ ਮੈਂ ਸਹੀ ਗੱਲ, ਮਗਰਾੜ ਉੱਪਰੋਂ ਦਿਖਾ, ਇਧਰੋਂ ਕਰਵਾਈ, ਅੰਦਰੋਂ ਚੈੱਕ ਸਾਰੇ ਦੇਖ, ਜੜਾਂ ਜੋੜਾਂ ਸਾਰੀਆਂ ਦਿਖਾ ਦੇ, ਲਿੰਕਾਂ ਲੁੰਕਾਂ ਦਾ ਕਰਾ ਚੈੱਕ। ਤੇ
ਆਹ ਆਹ ਚੀਜ਼ ਬਾਹਲੇ ਬਾਹਲਾ ਨਵਾਂ ਜੀ ਟਰੈਕਟਰ।
ਆਹ ਦੇ ਬਲਾਕ ਬਲੂਕ ਦਾ ਸਾਰਾ ਟਰੈਕਟਰ ਓਰੀਜਨਲ
ਇਹ ਵੇਟ ਹੁੰਦੇ ਆ ਜੀ ਇਹਦੇ ਕੰਪਨੀ ਵੱਲੋਂ, ਉਹ ਵੀ ਵਿੱਚ ਹੀ ਪਏ ਆ ਜੀ।
ਉਹਦੇ ਵਿੱਚ ਲੱਗੇ ਪਏ, ਜਾਲੀ ਦੇ ਵਿੱਚ ਵੇਟ ਵੀ ਦਿੰਦੇ ਆ।
ਇਹ ਜਾ ਇਹ ਜਾਲੀ ਤੇ ਵੀ ਰੰਗ ਉਵੇਂ ਹੀ ਪਿਆ ਜੀ ਇਹ।
ਹੂੰ,
ਇੱਕ ਇਹਦਾ ਹੀ ਸਿਰਫ ਇਹ ਨਾਲ ਦਾ ਲਿਫਟ ਪੰਪ ਤੋਂ ਲਾ- ਰੰਗ ਲਿਆ ਹੋਇਆ ਜੀ, ਇਹ ਬਦਲਿਆ ਨਹੀਂ ਹੋਇਆ।
ਉਤਰਿਆ ਹੋਇਆ ਇਹ ਐਲੂਮੀਨੀਅਮ ਦਾ ਹੋਣ ਕਰਕੇ ਝੜ ਜਾਂਦਾ ਹੈ।
ਐਲੂਮੀਨੀਅਮ ਦਾ ਹੁੰਦਾ ਜੀ, ਝੜ ਜਾਂਦਾ ਜੀ। ਹਾਂ,
ਇਹ ਕਿੰਨੇ ਦਾ ਦਵਾਂਗੇ ਜੀ ਆਪਾਂ?
ਇਹ
ਇਹ ਆਪਣੇ ਡਬਲ ਕਲੱਚ ਚ ਆ ਜਾਂਦਾ ਇਹ?
ਨਾ ਨਾ, ਸਿੰਗਲ ਹੈ ਜੀ।
ਸਿੰਗਲ ਚ ਆ ਦੋ ਸੌ ਪਝੱਤਰ।
ਹਾਂਜੀ ਹਾਂਜੀ, ਸਿੰਗਲ ਕਲੱਚ ਹੈ ਜੀ, ਐਚ ਆਰ ਹੈ ਜੀ।
ਓਕੇ, ਨੰਬਰ ਐਚ ਆਰ ਹੈ।
ਹਾਂਜੀ,
ਤੇ ਦਵਾਂਗੇ ਉਹ ਚੱਲ ਚਲਾਵੇ ਤਾਂ ਕਿਵੇਂ ਹੋਊ ਇਹ?
ਬਾਹਲਾ ਚੰਗਾ ਜੀ।
ਅੱਛਾ ਜੀ,
ਬਾਹ ਕੇ ਤਸੱਲੀ ਕਰਕੇ ਜਗ੍ਹਾ ਪਈ ਹੈ ਜੀ ਆਪਣੇ ਕੋਲੇ ਨਾਲ ਹੀ, ਰੂਟਾਵੇਟਰ ਪਿਆ, ਹਲ ਪਿਆ, ਹੈਰੋ ਪਈ ਹੈ।
ਹਾਂ ਠੀਕ ਹੈ ਜੀ। ਜੀ
ਜਿਹੜਾ ਵੀ ਮਰਜ਼ੀ ਟਰੈਕਟਰ ਦੀ ਤੁਸੀਂ ਬਾਹ ਕੇ ਲਿਜਾ ਸਕਦੇ। ਕੋਈ ਵੀ ਕੋਈ ਵੀ ਮੇਰਾ ਕਿਸਾਨ ਭਰਾ ਆਵੇ, ਚੈੱਕ ਕਰਕੇ ਬਾਹ ਕੇ ਫੇਰ ਲੈ ਕੇ ਜਾਵੇ।
ਕਿੰਨੇ ਦਾ ਦਵਾਂਗੇ? ਕਿੰਨੇ ਦਾ ਦਵਾਂਗੇ? ਹਾਂ ਹਾਂਜੀ, ਫੇਰ ਲੈ ਕੇ ਜਾਵੇ।
ਹਾਂਜੀ ਹਾਂਜੀ।
ਕਿੰਨੇ ਦਾ ਦਵਾਂਗੇ ਟਰੈਕਟਰ ਦੇਣ ਜੇ ਲੈਣ ਵਾਲੇ ਦਾ ਰੇਟ ਦੱਸਿਓ ਥੋੜਾ ਜਿਹਾ।
ਇਹਦਾ ਦੇਣ ਲੈਣ ਵਾਲਾ ਰੇਟ ਜੀ, ਡਿਮਾਂਡ ਇਹਦੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਜੀ, ਤੇ ਆਪਾਂ ਪਝੱਤਰ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਠੀਕ ਹੈ ਜੀ, ਇੱਕ ਲੱਖ ਪਝੱਤਰ ਹਜ਼ਾਰ ਦਾ, ਅਠਾਨਵੇਂ ਮਾਡਲ।
ਪਝੱਤਰ ਹਜ਼ਾਰ ਦਾ, ਅਠਾਨਵੇਂ ਮਾਡਲ ਜੀ, ਸਾਰਾ ਓਰੀਜਨਲ ਹੈ ਜੀ।
ਕੰਡੀਸ਼ਨ ਤਾਂ ਸਾਰਾ ਓਰੀਜਨਲ।
ਹਾਂਜੀ,
ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ ਫਾਰਮ ਟਰੈਕ ਸੱਠ।
ਇਹ ਸੱਠ ਨਹੀਂ ਹੈਗਾ ਭੱਟੀ ਸਾਹਿਬ, ਇਹ ਸੱਤੀ ਦਸ ਹੈ ਜੀ।
ਹਾਂਜੀ, ਅੱਛਾ, ਪਰ ਇਹਦੇ ਸਟicker ਲੱਗੇ ਹੋਏ ਆ ਬਈ।
ਨਹੀਂ, ਇਹ ਮੋਡੀਫਾਈ ਕਰਾਇਆ ਹੋਇਆ ਜੀ ਮਤਲਬ।
ਅੱਛਾ,
ਹਾਂਜੀ ਹਾਂਜੀ, ਇਹਦੇ ਹਿੱਸਾ ਸੱਠ ਵਾਲਾ ਲੱਗਿਆ ਹੋਇਆ ਜੀ, ਫਾਰਮਟੈਕ ਸੱਠ ਵਾਲਾ ਹਿੱਸਾ ਜੀ, ਤੇ ਸੱਠ ਵਾਲੀ ਹੀ ਟਿਊਬਾਂ ਜੀ ਪਿੱਛੇ, ਤੇ ਮਰਗਾੜ ਵੀ ਫਾਰਮ ਸੱਠ ਦੇ ਨਵੇਂ ਲਾਏ ਹੋਏ ਆ ਜੀ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ। ਹੂੰ, ਓਕੇ
ਚੌਦਾਂ ਦੇ ਟਾਇਰ ਨੇ ਜੀ ਐਮ ਆਰ ਐਫ ਦੇ, ਪੰਤਾਲੀ ਪੈਸੇ ਜੀ।
ਜੀ। ਹੂੰ,
ਮੂਹਰਲੇ ਹੈਗੇ ਸੱਠ ਪੈਂਹਠ ਪੈਸੇ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ ਵੀ ਵੱਡੇ ਆ, ਛੇ ਪੰਜਾਹ ਸੋਲਾਂ ਦੇ ਆ ਜੀ।
ਹਾਂ,
ਤੇ ਹੁੱਕ ਹਾਕ ਦਿਖਾ ਦੇ ਜੀ ਪਿੱਛੋਂ।
ਆਪਾਂ ਨੇ ਜਮੀ ਨਹੀਂ ਜੱਜ ਹੁੰਦਾ ਕਿਸੇ ਪਾਸੇ ਤੋਂ ਪਤਾ ਲੱਗੇ।
ਨਾ ਜੀ,
ਧਰਮੇ ਕਮਾਲ ਕਰਤੀ ਬਣਾਉਣ ਵਾਲੇ ਨੇ, ਹੈ ਜਿਹਨੇ ਇਹਨੂੰ ਪੇਂਟ ਕਰਕੇ ਜਮਾ ਐ ਬਣਾਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੀ ਪਛਾਣ ਨਹੀਂ ਆਉਂਦੀ ਜੀ। ਇਹ ਜਿੰਨਾ ਬਾਹਰੋਂ ਸੋਹਣਾ ਲੱਗਦਾ ਜੀ, ਵਿੱਚੋਂ ਇਦੋਂ ਵੀ ਵੱਧ ਸੋਹ ਵਧੀਆ।
ਹਾਂ, ਅੱਛਾ ਜੀ,
ਹਾਂਜੀ, ਬਾਹਲਾ ਚੰਗਾ ਜੀ, ਚਲਾਵੇ ਚਲੂਵੇ ਦਾ ਨਜਾਇਜ਼ ਚੰਗਾ।
ਓਕੇ। ਇਹਦੇ ਵਿੱਚ ਮਤਲਬ ਜੀ ਇਹ ਹੈਗਾ ਤੀ ਸੱਤੀ ਦਸ ਬਣਾਤਾ ਇਹਨੂੰ ਫਾਰਮ ਟਰੈਕ ਸੱਠ।
ਛੱਤੀ ਦਸ ਫਾਰਮਟੈਕ ਸੱਠ ਜੀ।
ਇਹਦੇ ਵਿੱਚ ਕੁਛ ਇੰਜਣ ਨਾਲ ਕੁਛ ਉਦਾਂ ਤਾਂ ਨਹੀਂ ਕੋਈ ਛੇੜਛਾੜ?
ਨਾ ਨਾ ਨਾ, ਇੰਜ ਇੰਜਣ ਅਤੇ ਗੇਅਰ ਨਾਲ ਦਾ ਹੀ ਹੈ ਜੀ, ਉਵੇਂ ਹੀ ਹੈ ਜੀ।
ਇਹ ਉਵੇਂ ਹੀ ਆ, ਕੋਈ ਸਪੀਡਾਂ ਨਹੀਂ ਚੇਂਜ ਕਰਾਈਆਂ, ਕੁਛ ਵੀ ਨਹੀਂ ਕਰਾਇਆ, ਬਾਕੀ ਸਾਰਾ ਸੇਮ ਰੱਖਤਾ।
ਨਾ ਨਾ, ਕੁਛ ਨਹੀਂ, ਕੁਛ ਨਹੀਂ ਜੀ। ਹਾਂ, ਹਿੱਸਾ ਚੇਂਜ ਕਰੇ ਤੇ ਪਿਛਲੀਆਂ ਟਿਊਬਾਂ ਜੀ।
ਹਾਂ, ਓਕੇ, ਮਤਲਬ ਸ਼ੋਅ ਦਾ ਬਣਾਤਾ ਕੱਲਾ ਫਾਰਮ ਟਰੈਕ ਸੱਠ।
ਫਾਰਮਟੈਕ ਸੱਠ ਆ, ਬਾਨਵੇਂ ਦੇ ਮਾਰ ਕੇ ਜੀ ਇਹਦੇ ਇਹਦੇ ਆ ਹਾਂਡੀ ਤੇ ਵੀ ਜੀ, ਇਹ ਵੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇੰਜਣ ਵੀ ਨਾਲ ਦਾ ਛੱਤੀ ਦਸ ਦਾ ਇੰਜਣ ਹੈ ਜੀ।
ਓਕੇ, ਇਹ ਮਾਡਲ ਕਿੰਨਾ ਜੀ?
ਮਾਡਲ ਬਾਨਵੇਂ ਜੀ।
ਬਾਨਵੇਂ ਮਾਡਲ ਹੈ। ਤੇ ਇਹ ਬਣੂ ਕਿੰਨੇ ਦਾ ਟਰੈਕਟਰ?
ਹਾਂਜੀ, ਇਹ ਦੇ ਦਿਆਂਗੇ ਜੀ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਤੇ ਪੈਂਹਠ ਹਜ਼ਾਰ ਦਾ।
ਪੈਂਹਠ ਹਜ਼ਾਰ ਦਾ, ਹਾਂਜੀ ਹਾਂਜੀ।
ਓਕੇ, ਜੈ ਜੈ ਜਾਂ ਕਿੰਨੇ ਦਾ ਹੋ ਜੂ? ਡੇਢ ਦਾ ਚੁਕਾ ਦਈਏ?
ਪਚਵੰਜਾ ਦਾ ਕਰ ਦਿਓ ਜੀ।
ਬਸ ਡੇਢ ਦਾ ਹੀ ਹੋਊਗਾ, ਪੰਜ ਹਜ਼ਾਰ ਪਿੱਛੇ ਕੀ ਹੁੰਦਾ ਜੀ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਚੱਕੋ ਮਿੱਤਰੋ, ਆ ਜਾਓ। ਡੇਢ ਲੱਖ ਦਾ ਫਾਰਮ ਟਰੈਕ ਸੱਠ ਹੀ ਕਹਿ ਦਿਓ, ਚਾਹੇ ਹੁਣ ਤਾਂ ਜਿਹਨੂੰ ਮਰਜ਼ੀ ਕਹਿ ਦਿਓ, ਅਗਲਾ ਹਰੇਕ ਯਕੀਨ ਮੰਨੂ।
ਸੱਠ ਹੀ ਕਹਿੰਦੇ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਆ ਖੜਾ ਜੀ ਚਾਰ ਸੌ ਪਝੱਤਰ,
ਇਹ ਚਾਰ ਸੌ ਪਝੱਤਰ ਨਹੀਂ ਹੈਗਾ ਜੀ, ਇਹ ਵੀ ਮੋਡੀਫਾਈ ਹੈ ਜੀ।
ਹਾਂ ਅੱਛਾ,
ਇਹ ਬਿਆਸੀ ਮਾਡਲ ਐਂਟਰ ਹੈ ਜੀ।
ਬਿਆਸੀ ਮਾਡਲ ਇੰਟਰ ਨੂੰ ਚਾਰ ਸੌ ਪਝੱਤਰ ਬਣਾਤਾ।
ਹਾਂ, ਨਹੀਂ, ਇਹ ਜੀ ਹੈਗਾ ਜੀ ਅਸਲ ਇੰਜਣ ਜੀ, ਗੇਅਰ ਇਹਦਾ ਜੀ ਪੰਜ ਸੌ ਪਚਵੰਜਾ ਅਰਜਨ ਦਾ ਜੀ।
ਪੰਜ ਸੌ ਪਚਵੰਜਾ ਅਰਜਨ ਦਾ ਇੰਜਨ ਗੇਅਰ ਇਹਦਾ।
ਹਾਂ ਹਾਂ, ਇੰਜਣ ਗੇਅਰ ਹੈ ਜੀ, ਢਾਂਚਾ ਵੱਡੇ ਢਾਂਚੇ ਵਾਲਾ ਜੀ ਇਹ।
ਇਹਦੇ ਸ਼ੋਅ ਲੱਗੀ ਹੋਈ ਹੈ ਚਾਰ ਸੌ ਪਝੱਤਰ ਵਾਲੀ।
ਚਾਰ ਸੌ ਪਝੱਤਰ ਵਾਲੀ, ਹਾਂਜੀ, ਉੱਚੇ ਮਾਡਲ ਦੀ ਜੀ, ਤੇ ਡਬਲ ਕਲੱਚ ਹੈ ਜੀ।
ਓਕੇ, ਚੌਦਾਂ ਦੇ ਟਾਇਰਾਂ 'ਚ ਟਾਇਰ ਵੀ ਅਰਜਨ ਵਾਲੀ ਪਾਤੇ ਫਿਰ ਇਹਦੇ, ਹਨਾ?
ਹਾਂਜੀ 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 ਹਾਂਜੀ।
ਤੇ ਫਿਰ ਇਹਨੂੰ ਹੁਣ ਕਹੀਏ ਕੀ ਆਪਾਂ, ਕਿਹੜਾ ਟਰੈਕਟਰ ਕਹਿ ਕੇ ਇਹਨੂੰ ਉਹ ਕਰੀਏ?
ਨਹੀਂ, ਮਤਲਬ ਇਹਦਾ ਹਿੱਸਾ ਨਾ ਜਿਹੜਾ ਇਹ ਓਰੀਜਨਲ ਐਂਟਰ ਦਾ ਹੀ ਹੈ, ਜਿਹੜਾ ਮਹਿੰਦਰਾ ਆਇਆ ਸੀ ਪਹਿਲਾਂ, ਬਿਆਸੀ ਮਾਡਲ ਟਰੈਕਟਰ ਹੈ ਜੀ ਇਹ।
ਹਾਂਜੀ, ਅੱਛਾ, ਓਰੀਜਨਲ ਉਹਦਾ ਹੀ ਆ। ਠੀਕ ਹੈ ਜੀ, ਇੰਟਰਨੈਸ਼ਨਲ ਦਾ।
ਹਾਂਜੀ, ਇੰਟਰਨੈਸ਼ਨਲ ਦਾ, ਮਹਿੰਦਰਾ ਦਾ ਹੀ ਹੈ ਜੀ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ, ਮਹਿੰਦਰਾ ਦੀ, ਹਾਂਜੀ ਹਾਂਜੀ, ਮਹਿੰਦਰਾ ਹੀ ਹੈ ਜੀ।
ਮਤਲਬ ਚੀਜ਼ ਮਹਿੰਦਰਾ ਦੀ ਹੈ, ਮਹਿੰਦਰਾ ਹੀ ਹੈ, ਹੈਗਾ ਵੀ ਮਹਿੰਦਰਾ ਹੀ ਹੈ ਇਹ।
ਡਬਲ ਕਲੱਚ ਹੈ ਜੀ, ਓਰੀਜਨਲ ਡਬਲ ਕਲੱਚ ਹੈ ਜੀ।
ਅੱਛਾ, ਓਰੀਜਨਲ ਡਬਲ ਕਲੱਚ ਹੈ।
ਹਾਂਜੀ ਹਾਂਜੀ ਹਾਂਜੀ, ਹਾਈ ਲਿਫਟ ਦਾ ਵਾਲਾ ਜੀ ਇਹ।
ਠੀਕ ਹੈ ਜੀ, ਓਕੇ।
ਤੇ ਤੇਰਾਂ ਮਾਡਲ ਦਾ ਇੰਜਣ ਹੈ ਜੀ ਇਹ।
ਦੋ ਹਜ਼ਾਰ ਤੇਰਾਂ ਦਾ ਇੰਜਨ ਹੈ ਇਹ 'ਚ।
ਤੇਰਾਂ ਮਾਡਲ ਹੈ ਜੀ। ਇਧਰੋਂ ਇਹ ਇਹਦੇ ਦੂਜੇ ਮੀਟਰ ਵਾਲਾ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਉੱਚੇ ਮਾਡਲ ਵਾਲਾ ਜੀ।
ਹੂੰ, ਛਤਰੀ ਜਮਾ ਨਵੀਂ ਆ।
ਹਾਂਜੀ ਹਾਂਜੀ, ਇਹ ਬੰਦੇ ਭਲਵਾਨ ਸੀਗੇ ਜਿਹਨਾਂ ਤੋਂ ਆਪਾਂ ਟਰੈਕਟਰ ਲਿਆ।
ਠੀਕ ਹੈ ਜੀ,
ਉਹ ਕਹਿੰਦੇ ਟਰੈਕਟਰ ਵੀ ਸਾਨੂੰ ਭਲਵਾਨਾਂ ਵਰਗਾ ਹੀ ਚਾਹੀਦਾ, ਆਪ ਤਿਆਰ ਕਰਾਇਆ ਸੀ ਉਹਨਾਂ ਨੇ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕੀ ਡਿਮਾਂਡ ਰਹੂ ਜੀ ਇਹਦੀ?
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ ਇਹ,
ਹਾਂਜੀ, ਇਹ ਦੇ ਦਿਆਂਗੇ ਜੀ ਆਪਾਂ ਡੇਢ ਲੱਖ ਦਾ।
ਡੇਢ ਲੱਖ ਦਾ, ਤੇਰਾਂ ਮਾਡਲ ਦਾ ਇਹ ਜੀ ਇੰਜਣ ਹੈ।
ਡੇਢ ਲੱਖ ਦਾ, ਹਾਂਜੀ ਹਾਂਜੀ, ਤੇਰਾਂ ਦਾ ਇੰਜਣ ਹੈ।
ਓਕੇ,
ਸਰਵਿਸ ਹੋਈ ਵੀ ਹੈ ਜੀ।
ਠੀਕ ਹੈ ਜੀ,
ਰੇਡੀਏਟਰ 'ਚ ਕੂਲੈਂਟ ਪਿਆ ਹੋਇਆ ਜੀ, ਨਵਾਂ ਰੇਡੀਏਟਰ ਹੈ ਜੀ।
ਓਕੇ, ਠੀਕ ਹੈ ਜੀ,
ਤੇਲ ਤਿੰਨੇ ਚੇਂਜ ਕਰੇ, ਇੰਜਣ ਦਾ, ਲਿਫਟ ਦਾ, ਗੇਅਰ ਦਾ ਜੀ, ਤਿੰਨੀ ਤੇਲ ਚੇਂਜ, ਬਿਲਕੁਲ ਨਵੇਂ ਨੇ ਜੀ, ਕੋਈ ਪੈਸਾ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ, ਓਕੇ। ਹੂੰ, ਚੱਕੋ ਮਿੱਤਰੋ, ਜੇ ਕਿਸੇ ਕੰਮ ਵਾਲੇ ਸੱਜਣ ਨੇ ਲਿਜਾਣਾ ਨਾ, ਉਹਦੇ ਵਾਸਤੇ ਤਾਂ ਬਾਹਲਾ ਫਾਇਦੇ 'ਚ ਆ ਟਰੈਕਟਰ, ਬਾਹਲਾ ਫਾਇਦੇ 'ਚ।
ਹਾਂਜੀ, ਕੰਮ ਵਾਲੇ ਸੱਜਣ ਨੇ ਲੈਣਾ ਜੀ। ਬਸ, ਹਾਂਜੀ, ਆਹ ਦਿਖਾ ਦਿਓ ਜੀ ਲਿੰਕਾਂ ਲੂੰਕਾਂ।
ਲਿੰਕਾਂ ਲੂੰਕਾਂ ਦਾ ਸਾਰਾ ਟਰੈਕਟਰ ਪੂਰਾ ਘੈਂਟ ਪਿਆ, ਟਾਇਰਾਂ ਦਾ ਵਧੀਆ ਪਿਆ, ਹਨਾ?
ਹਾਂਜੀ ਹਾਂਜੀ,
ਲੈ ਜੋ ਚੁੱਪ ਕਰਕੇ ਸਰਪੰਚ ਬਣਾਤਾ ਇਹਨੂੰ, ਜੇ ਕਿਸੇ ਸੱਜਣ ਨੇ ਖਰੀਦਣਾ।
ਸਰਪੰਚ ਬਣਾ ਦੋ। ਕੱਲਾ ਪਾਵਰ ਸਟੀਅਰਿੰਗ ਦੀ ਘਾਟ ਹੈ ਜੀ ਇਹਦੇ 'ਚ, ਬਾਕੀ ਤਾਂ ਪਾਵਰ ਨਹੀਂ ਹੈਗੀ।
ਹਾਂ, ਕੱਲਾ ਪਾਵਰ, ਸਹੀ ਗੱਲ ਹੈ, ਕੱਲਾ ਪਾਵਰ ਨਹੀਂ ਹੈਗਾ, ਬਾਕੀ ਸਾਰਾ ਕੁਝ ਹਾਈ ਫਾਈ ਹੈ। ਤੇ ਜਿਹੜਾ ਆ ਖੜਾ ਜੀ ਅੱਠ ਸੌ ਪਚਵੰਜਾ,
ਹਾਂਜੀ, ਇਹ ਹੈਗਾ ਜੀ ਗਿਆਰਾਂ ਮਾਡਲ।
ਅੱਛਾ, ਇਹ ਗਿਆਰਾਂ ਮਾਡਲ ਹੈ, ਇਹਦੇ ਮੂਹਰੇ ਲਾਏ ਪੋਏ ਪਿਆ ਹੈ ਜੀ।
ਹਾਂਜੀ ਹਾਂਜੀ ਹਾਂਜੀ, ਲਾਏ ਪਏ ਜੀ।
ਟਾਇਰ ਤਾਂ ਚਲੋ ਮੂਹਰੇ ਪਤਾ ਹੀ ਹੈ ਸਾਹਮਣੇ ਨੇ।
ਹਾਂ, ਮੂਹਰਲੇ ਤਾਂ ਘਸੇ ਹੋਏ ਆ ਜੀ।
ਪਾਵਰ ਸਟੀਅਰਿੰਗ ਹੈ ਇਹ।
ਪਾਵਰ ਸਟੀਅਰਿੰਗ ਹੈ ਜੀ।
ਓਕੇ, ਉਹਦਾ ਇੰਜਨ ਗੇਅਰ ਦਾ ਕਿਵੇਂ ਇਹ?
ਹਾਂਜੀ ਹਾਂਜੀ, ਬਾਹਲਾ ਚੰਗਾ ਜੀ, ਨਜਾਇਜ਼ ਚੰਗਾ ਜਿਹਨੂੰ ਕਹਿੰਦੇ ਆ ਜੀ ਆਪਾਂ।
ਅੱਛਾ, ਕੰਡੀਸ਼ਨ ਤੇ ਸਾਰਾ ਓਰੀਜਨਲ ਹੈ।
ਸਾਰਾ A to Z original ਹੈ ਜੀ, ਕੱਲਾ ਰਿੰਮਾਂ ਨੂੰ ਜੀ।
ਹਾਂਜੀ, ਰਿਮਾਂ ਤੇ ਟੈਜਿੰਗ ਵੈਜਿੰਗ ਜੀ ਹੈਗੀ ਆ।
ਧਰਮ ਇਹ ਦਿਖਾ ਦੇ ਇਹਨਾਂ ਦੇ ਨਾ, ਆਹ ਆਹ ਲੁੱਪੀਆਂ ਲਵਾ ਦਿੰਦਾ ਜੀ ਬੰਦਾ, ਇਹਨਾਂ ਨੂੰ ਸੇਕ ਲੱਗ ਜਾਂਦਾ ਇਹ, ਉਸ ਕਰਕੇ ਆਹ ਘੇਰੇ ਘੇਰੇ ਹੋਏ ਵੇ ਆ ਜੀ ਇਹਦੇ, ਪਾਪੜੀ ਉੱਠ ਕੱਢਦੀ।
ਠੀਕ ਹੈ ਜੀ, ਪਾਪੜੀ ਉੱਠ ਖੜਦੀ ਹੈ ਸਾਰੀ ਇਹਦੀ।
ਹਾਂਜੀ ਹਾਂਜੀ ਹਾਂਜੀ, ਮਾਡਲ ਗਿਆਰਾਂ ਜੀ, ਪੀ ਵੀ ਬਾਰਾਂ ਨੰਬਰ ਹੈ ਜੀ, ਮਾਲਕ ਦੇ ਨਾਂ ਹੈ ਜੀ, ਤੋਂ ਆਪਾਂ ਨੇ ਲੈਤਾ ਜੀ ਇਹ।
ਓਕੇ, ਮਾਡਲ ਗਿਆਰਾਂ, ਨੰਬਰ ਪੰਜਾਬ ਹੈ, ਰੋਪੜ ਦਾ। ਓਕੇ,
ਤਰ ਮੈਂ ਵੀਰੇ ਉਰੇ ਆਈ ਮਾੜਾ ਜਿਹਾ। ਕਲੱਚ ਤੱਕ ਸੀਲਡ ਹੈ ਜੀ ਟਰੈਕਟਰ ਦਾ, ਨਟ ਦੇਖ ਲਓ ਜੀ ਤੁਸੀਂ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ,
ਆਹ ਤਾਂ ਆਪਾਂ ਛਾਤਰੀ ਲਾਉਣੇ ਉਰੇ ਤਾਂ ਖੁੱਲ੍ਹ ਖੱਲ ਜਾਂਦੇ ਆ। ਕਲੱਚ ਤੱਕ ਸੀਲਡ ਹੈ ਜੀ ਟਰੈਕਟਰ ਦਾ, ਗੇਅਰ ਵੀ ਸੀਲਡ ਹੈ ਜੀ, ਲਿਫਟ ਵਾਲਾ ਟਾਪਾ ਚੱਕਿਆ ਹੋਇਆ।
ਠੀਕ ਹੈ ਜੀ।
ਹਾਂਜੀ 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 ਹਾਂਜੀ,
ਤੇ ਲਿੰਕਾਂ ਲੂੰਕਾਂ ਦਾ ਵੀ ਦਿਖਾਈਏ ਟਰੈਕਟਰ ਇਹ? ਸਰ ਮੈਂ ਇੱਧਰ ਵੀ ਕਰਵਾ ਦੇ ਚੱਕ ਟਿਊਬਾਂ ਟਾਬਾਂ ਦਾ।
ਇਹ ਟਰੈਕਟਰ ਕਿੰਨੇ ਦਾ ਬਣੂਗਾ ਜੀ?
ਇਹ ਆਪਾਂ ਪਹਿਲਾਂ ਹੀ ਵਾਜਬ ਰੇਟ ਜੀ ਸਾਢੇ ਤਿੰਨ ਲੱਖ ਦਾ ਦੇ ਦਿਆਂਗੇ।
ਹਾਂ, ਸਾਢੇ ਤਿੰਨ ਲੱਖ ਦਾ ਗਿਆਰਾਂ ਮਾਡਲ।
ਸਾਢੇ ਤਿੰਨ ਲੱਖ ਦਾ, ਗਿਆਰਾਂ ਮਾਡਲ, ਪਾਵਰ ਸਟੀਅਰਿੰਗ।
ਓਕੇ, ਤੇ ਇਹ ਪਾਵਰ ਸਟੀਅਰਿੰਗ ਹੋਇਆ ਹੋਇਆ ਕਿ ਉਦਾਂ ਕੰਪਨੀ ਦਾ ਹੋਇਆ ਹੋਇਆ ਇਹ?
ਨਾ, ਓਰੀਜਨਲ ਜੈਨੂਅਨ ਕੰਪਨੀ ਵੱਲੋਂ ਪਾਵਰ। ਹਾਂਜੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ ਜੀ, ਰਿਵਰਸ ਪੀਟੀਓ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਓਕੇ, ਤੇ ਲੈ ਮਿੱਤਰੋ ਸੰਪਰਕ ਕਰਿਓ। ਦੁਬਾਰਾ ਦੱਸ ਦਿੰਨੇ ਆ, ਪਿੰਡ ਖੜ੍ਹੇ ਆ ਸਿੰਭੜੋ ਦੇ ਵਿੱਚ ਤੇ ਜ਼ਿਲ੍ਹੇ ਪਟਿਆਲੇ ਦਾ ਪਿੰਡ ਹੈ ਨਾ ਜੀ?
ਹਾਂਜੀ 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 ਹਾਂਜੀ।
ਤੇ ਬਿਲਕੁਲ ਨੇੜੇ ਨਾ aalowal sahib ਪੈ ਜਾਂਦਾ, ਜਿੱਥੇ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਨਮ ਸਥਾਨ ਪਿੰਡ ਹੈ ਇਹ।
ਰਾੜਾ ਸਾਹਿਬ ਜਨਮ ਸਥਾਨ ਪਿੰਡ ਹੈ, ਹਾਂ।
ਤੁਸੀਂ aalowal sahib ਦੀ ਲੋਕੇਸ਼ਨ ਭਰ ਕੇ ਆ ਜਿਓ, ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਸਿੰਭੜੋ ਪੈ ਜਾਂਦਾ।
ਭਰ ਕੇ ਆ ਜੀ। ਹਾਂਜੀ
ਤੇ ਨਾਂ ਬਾਈ ਦਾ ਹੈਗਾ ਸਰਦਾਰ ਚਮਕੌਰ ਸਿੰਘ।
ਹਾਂਜੀ ਹਾਂਜੀ। ਚਮਕੌਰ ਸਿੰਘ ਜੀ, ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਸੱਤ ਸੌ ਜੀ, ਪੂਰਾ ਸੱਤ ਸੌ ਚੁਰਾਨਵੇਂ ਜੀ ਛਿਆਹਠ ਚਾਰ ਬਾਹਠ ਜੀ।
ਹਾਂਜੀ। ਹੂੰ ਓਕੇ।
ਤੇ ਦੂਜਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਬੱਤੀ ਪਚਾਸੀ ਸੱਤ ਸੌ ਪੰਦਰਾਂ ਜੀ।
ਹਾਂਜੀ। ਓਕੇ, ਤੇ ਲੈ ਮਿੱਤਰੋ ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤੇ।
ਹਾਂਜੀ ਹਾਂਜੀ
ਹੁਣ ਕਈ ਵਾਰ ਸੱਜਣ ਇਹ ਸੋਚਦੇ ਹੁੰਦੇ ਆ ਵੀ ਪਤਾ ਨਹੀਂ ਕੋਈ ਲੋਨ ਕਰਵਾ ਕੇ ਦੇਣਗੇ, ਲੋਨ ਦੀ ਕੋਈ ਸੁਵਿਧਾ ਨਹੀਂ, ਤੇ ਲੋਨ ਤੁਸੀਂ ਘਰੇ ਜਾ ਕੇ ਕਰਵਾ ਸਕਦੇ ਹੋ ਇੱਥੋਂ।
ਹਾਂਜੀ। ਨਹੀਂ ਜੀ, ਨਹੀਂ ਜੀ, ਕਰਵਾ ਸਕਦੇ ਹਾਂ।
ਬਿਲਕੁਲ ਜਿਵੇਂ ਕਹਿ ਦਈਏ ਕਲੀਅਰ ਟਰੈਕਟਰ ਮਿਲਣਗੇ, ਹਨਾ ਜੀ?
ਹਾਂਜੀ, ਕਲੀਅਰ। ਹਾਂਜੀ ਹਾਂਜੀ
ਹਾਂ, ਨਗਦੋ ਨਗਦੀ ਟਰੈਕਟਰ ਮਿਲਦੇ ਹੁੰਦੇ ਆ, ਰੇਟ ਇਹਨਾਂ ਦਾ ਬਿਲਕੁਲ ਹੀ ਵਾਜਬ ਹੈ।
ਹਾਂ, ਹਾਂਜੀ।
ਅੱਜ ਤਾਂ ਕਰਕੇ ਵੀਡੀਓ ਕਰਨ ਆਇਆ ਕਿਉਂਕਿ ਅੱਗੇ ਨਾ ਇਹ ਸੱਜਣਾ ਤੋਂ ਜ਼ਿਆਦਾ ਸਾਡੇ ਡੀਲਰ ਭਰਾ ਲੈ ਕੇ ਜਾਂਦੇ ਹੁੰਦੇ ਆ।
ਘੱਟੋ ਹਾਂ, ਜ਼ਿਆਦਾ ਜੀ।
ਅਸੀਂ ਸੋਚਿਆ ਵੀ ਕਿਉਂ ਨਾ ਯਾਰ ਕਿਸਾਨ ਭਰਾਵਾਂ ਦਾ ਫਾਇਦਾ ਕਰਵਾ ਦਈਏ, ਉਹਨਾਂ ਨੂੰ ਵੀ ਦੱਸ ਦਈਏ ਵੀ ਤੁਹਾਡੇ ਵਾਸਤੇ ਸਸਤੇ ਟਰੈਕਟਰ ਸੱਜਣ ਵੇਚਣ ਵਾਲਾ ਸੱਜਣ ਕਿਹੜੇ ਪਿੰਡ ਦੇ ਵਿੱਚ ਰਹਿੰਦਾ।
ਫਾਇਦਾ ਕਰਵਾ। ਹਾਂਜੀ ਹਾਂ। ਕਿਹੜੇ ਪਿੰਡ ਦੇ ਵਿੱਚ? ਹਾਂਜੀ
ਤਾਂ ਕਰਕੇ ਅੱਜ ਪਿੰਡ ਸਿੰਭੜੋ ਦੇ ਵਿੱਚ ਪਹੁੰਚੇ ਆ। ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਨਾਂ ਹੈਗਾ ਸਰਦਾਰ ਚਮਕੌਰ ਸਿੰਘ।
ਹਾਂਜੀ
ਮੇਨ ਸੜਕ ਦੇ ਉੱਪਰ ਹੀ ਬਾਈ ਹੋਰਾਂ ਦਾ ਘਰ ਹੈ ਤੇ ਗੁਰਨਾ ਟਰੈਕਟਰ ਦੇ ਨਾਂ ਤੇ ਇਹ ਕੰਮ ਕਰਦੇ ਆ।
ਹਾਂਜੀ ਵੀਰ ਜੀ। ਹਾਂਜੀ ਹਾਂ ਹਾਂਜੀ। ਤੇ ਇੱਕ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਕਈ ਮੇਰੇ ਭਰਾ ਨਾ ਮਤਲਬ ਹੁਣ ਆਪਾਂ ਨੇ ਵੀਡੀਓ ਦੇਖ ਲਈ ਹੈ ਤੇ ਤਕਰੀਬਨ ਜੋ ਚੀਜ਼ ਦੱਸੀ ਹੈ ਜੀ ਆਪਾਂ ਨੇ, ਆਪਣੇ ਦੱਸਣ ਦੇ ਵਿੱਚ ਟਾਇਰਾਂ 'ਚ ਫਰਕ ਹੋਵੇ, ਰੰਗ ਪੇਂਟ 'ਚ ਕੋਈ ਫਰਕ ਹੋਵੇ, ਆਪਾਂ ਖਰਚਾ ਦਿਆਂਗੇ ਆਉਣ ਦਾ।
ਤੇ ਹਾਂਜੀ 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 ਹਾਂ, ਠੀਕ ਹੈ ਜੀ।
ਤੇ ਕਈ ਮੇਰੇ ਸੱਜਣ ਭਰਾ ਕਹੀ ਜਾਂਦੇ ਹੁੰਦੇ ਆ ਘਰ ਬੈਠੇ ਹੀ, ਮਤਲਬ ਉਹ ਜਿਨ੍ਹਾਂ ਨੇ ਮਤਲਬ ਸਵਾਦ ਲੈਣ ਵਾਲੀ ਜਨਤਾ ਬਾਹਲੀ ਹੁੰਦੀ ਹੈ ਵੀਰੇ, ਆਪਾਂ ਕੰਮਕਾਰ 'ਚ ਇੰਨੇ ਬਿਜੀ ਹੁੰਦੇ ਹਾਂ, ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ।
ਹਾਂ ਹੂੰ ਹਾਂ ਹਾਂ ਟਾਈਮ ਹੀ ਨਹੀਂ ਹੁੰਦਾ ਬਿਲਕੁਲ।
ਉਹ ਕਹੀ ਜਾਂਦੇ ਫੋਟੋਆਂ ਪਾ ਦਿਓ, ਫੋਟੋਆਂ ਪਾ ਦਿਓ।
ਹੂੰ
ਵੀਰੇ ਫੋਟੋ ਵਾਲਾ ਆਪਣੇ ਕੋਲੇ ਮਤਲਬ ਸਿਸਟਮ।
ਫੋਟੋਆਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਨਾ ਤਾਂ ਇਹਨਾਂ ਨੇ ਅੱਜ ਤੱਕ ਕਦੇ ਫੋਟੋ ਪਾਈ ਆ ਕਿਸੇ ਟਰੈਕਟਰ ਦੀ ਫੇਸਬੁੱਕ ਤੇ, ਨਾ ਹੀ ਇਹ ਸ਼ਾਇਦ ਹੋ ਸਕਦਾ ਨਾ ਪਾਉਣ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੀ ਨਹੀਂ ਹੋਏ, ਤਾਂ ਕਰਕੇ ਬਾਹਲੇ ਸੱਜਣਾਂ ਨੂੰ ਇਹਨਾਂ ਬਾਰੇ ਪਤਾ ਨਹੀਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਸਰ ਨਾ, ਹਾਂਜੀ ਹਾਂਜੀ। ਜੁੜੇ ਨਹੀਂ ਹੋਏ, ਹਾਂਜੀ ਹਾਂਜੀ। ਪਤਾ ਨਹੀਂ। ਹਾਂਜੀ ਹਾਂਜੀ
ਠੀਕ ਹੈ, ਤੁਹਾਡੇ ਫਾਇਦੇ ਦੀ ਵੀਡੀਓ ਹੈ, ਸ਼ੇਅਰ ਕਰ ਦਿਓ, ਤੁਹਾਡੇ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ, ਤੁਹਾਡੇ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ।
ਹਾਂਜੀ ਹਾਂਜੀ।
ਬਿਲਕੁਲ ਵਾਜਬ ਰੇਟਾਂ ਦੇ ਟਰੈਕਟਰ ਨੇ ਤੇ ਪਿੰਡ ਸਿੰਭੜੋ ਦੇ ਵਿੱਚ ਖੜ੍ਹੇ ਨੇ, ਸੰਪਰਕ ਕਰੋ। ਕਰਾਂ।